ਹੱਕ ਸੱਚ ਦੀ ਅਵਾਜ News Punjab ਤੇ ਮੰਡ News Punjab channel ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦਰਸ਼ਕੋ, ਅਸੀਂ ਪਿਛਲੇ ਸਮੇਂ ਸੀ ਤੁਹਾਨੂੰ ਦੱਸਿਆ ਸੀ ਵੀ ਅਸੀਂ ਆਪਣੇ ਚੈਨਲ ਦੇ ਰਾਹੀਂ ਕੁਝ ਨਵੇਂ-ਨਵੇਂ ਭਖਦੇ ਮੁੱਦਿਆਂ ਤੇ ਗੱਲ ਕਰਿਆ ਕਰਾਂਗੇ ਤੇ ਅਸੀਂ ਕਈ ਵੀਡੀਓ ਪਾਈਆਂ, ਤੁਹਾਡਾ ਸਾਨੂੰ ਮਨਾਂ ਮੂੰਹੋਂ ਪਿਆਰ ਮਿਲਿਆ, ਬੜੀਆਂ ਫੋਨ ਤੇ ਸਾਨੂੰ ਜਿਹੜੇ ਆ ਕਾਲਾਂ ਆਈਆਂ, ਉਹਨਾਂ ਨੇ ਵਧੀਆ ਮੰਨਿਆ ਤੇ ਆਉਣ ਵਾਲੇ ਸਮੇਂ 'ਚ ਵੀ ਤੁਹਾਥੋਂ ਉਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਹੌਸਲਾ ਸਾਨੂੰ ਤੁਸੀਂ ਜਿਹੜਾ ਆਪਣਾ ਦਿੰਦੇ ਰਹੋਗੇ। ਤੇ ਅੱਜ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ, ਜੋ ਇੱਕ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਤੇ ਭਖਦਾ ਮੁੱਦਾ ਵਾ, ਕਿਉਂਕਿ ਜੋ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਛੋਟੀ ਉਮਰ ਦੇ ਬੱਚੇ ਨਾਲ ਜਿਹੜੀ ਗੰਦੀ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਨੂੰ ਲੈ ਕੇ ਪੰਜਾਬ ਵਾਸੀਆਂ ਵਿੱਚ ਗੁੱਸੇ ਦੀ ਲਹਿਰ ਜਿਹੜੀ ਫੈਲੀ ਹੋਈ ਆ। ਤੇ ਅੱਜ ਪ੍ਰਵਾਸੀਆਂ ਦੇ ਖਿਲਾਫ ਗੱਲਾਂ ਦੇਖਣ ਨੂੰ ਮਿਲ ਰਹੀਆਂ ਸੋਸ਼ਲ ਮੀਡੀਆ ਤੇ ਕਿ ਭਈਏ ਭਜਾਓ, ਪੰਜਾਬ ਬਚਾਓ। ਕਿਉਂਕਿ ਮੈਂ ਪਹਿਲਾਂ ਹੀ ਗੱਲ ਇੱਕ ਸਪਸ਼ਟ ਕਰ ਦੇਣੀ ਚਾਹੁੰਦਾ, ਇੱਥੇ ਆਮ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਕਿ ਉਸ ਦਰਿੰਦੇ ਨੇ ਜੋ ਘਟੀਆ ਹਰਕਤ ਕੀਤੀ ਆ, ਵੱਖ-ਵੱਖ ਜਿਹੜੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਸੋਸ਼ਲ ਮੀਡੀਆ ਤੇ ਜਾਂ ਹੋਰ ਮੇਰੇ ਫੇਸਬੁੱਕੀ ਜਿਹੜੇ ਸੱਜਣ ਆ ਜਾਂ ਮੇਰੇ ਵਰਗੇ ਫੇਸਬੁੱਕੀ ਵਿਦਵਾਨ ਅਖਵਾਉਂਦੇ ਆਪਣੇ ਆਪ ਨੂੰ, ਉਹ ਬੜਾ ਰੌਲਾ ਪਾਉਂਦੇ ਆ ਕਿ ਦੇਖੋ ਜੀ, ਦੂਸਰੇ ਪ੍ਰਵਾਸੀ ਮਜ਼ਦੂਰਾਂ ਦਾ ਕੀ ਕਸੂਰ ਆ, ਇੱਕ ਪ੍ਰਵਾਸੀ ਮਜ਼ਦੂਰ ਨੇ ਗਲਤੀ ਕੀਤੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਤੇ ਦਰਸ਼ਕੋ, ਮੈਂ ਵੀ ਇਹ ਗੱਲ ਕਹਿਣਾ ਹਾਂ, ਵਾਕਿਆ ਹੀ ਦੂਸਰੇ ਪ੍ਰਵਾਸੀ ਮਜ਼ਦੂਰਾਂ ਦਾ ਕੀ ਕਸੂਰ ਆ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਤੇ ਮੈਂ ਨਾਲ ਹੀ ਉਸ ਫੇਸਬੁੱਕੇ ਵਿਦਵਾਨਾਂ ਨੂੰ ਜਾਂ ਇੱਕ ਜਿਹੜਾ ਕੋਈ ਭਈਆਂ ਦਾ ਪ੍ਰਧਾਨ ਆ ਜਿਹੜਾ, ਉਹ ਬੜਾ ਸੋਸ਼ਲ ਮੀਡੀਆ ਤੇ ਬੜਾ ਰੌਲਾ ਪਾਉਂਦਾ ਵਾ ਵੀ ਹਾਂ ਜੀ, ਦੂਸਰੇ ਪ੍ਰਵਾਸੀਆਂ ਦਾ ਕੀ ਕਸੂਰ ਆ, ਉਹਦਾ ਕਸੂਰ, ਉਹਨੂੰ ਸਜ਼ਾ ਦਿਓ, ਦੂਸਰਿਆਂ ਦੇ ਖਿਲਾਫ ਕਿਉਂ ਬੋਲਦਾ। ਪਰ ਮੈਂ ਤੁਹਾਥੋਂ ਉਹਨਾਂ ਫੇਸਬੁੱਕਿਆਂ ਜਾਂ ਉਸ ਭਈਏ ਦੇ ਪ੍ਰਧਾਨ ਤੋਂ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵਾਂ, ਜਦੋਂ ਦਿੱਲੀ ਦੇ ਵਿੱਚ ਦੋ ਸਿੱਖਾਂ ਨੇ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਸੀ ਤੇ ਦੂਸਰੇ ਸਿੱਖਾਂ ਦਾ ਉਦੋਂ ਕੀ ਕਸੂਰ ਸੀ? ਕਿਸ ਤਰ੍ਹਾਂ ਉਹਨਾਂ ਦਰਿੰਦਿਆਂ ਨੇ ਸਿੱਖਾਂ ਨੂੰ ਲੁੱਟਿਆ, ਕੁੱਟਿਆ, ਕੋਹ ਕੋਹ ਕੇ ਮਾਰਿਆ ਤੇ ਉੱਥੇ ਸਾਡੀਆਂ ਸਿੱਖ ਬੀਬੀਆਂ ਭੈਣਾਂ ਦੀਆਂ ਜੋ ਇੱਜ਼ਤਾਂ ਰੋਲੀਆਂ ਗਈਆਂ, ਉਹ ਬਿਆਨ ਨਹੀਂ ਕੀਤੀਆਂ ਜਾਂਦੀਆਂ। ਤੇ ਉਦੋਂ ਉਹ ਫੇਸਬੁੱਕ ਕਿੱਥੇ ਸੀ? ਉਦੋਂ ਨਹੀਂ ਇਹ ਗੱਲ ਕਿਸੇ ਨੇ ਕਹੀ ਵੀ ਯਾਰ ਉਹਨਾਂ ਦੋ ਸਿੱਖਾਂ ਦਾ ਕਸੂਰ ਆ ਤੇ ਦੂਸਰੇ ਸਿੱਖਾਂ ਦਾ ਕੀ ਕਸੂਰ ਆ? ਹਾਂ, ਮੈਂ ਫੇਰ ਇਹ ਗੱਲ ਮੰਨਦਾ ਵੀ ਦੂਸਰਾ ਕੀ ਕਸੂਰ ਆ ਜੇ ਇੱਕ ਨੇ ਕੋਈ ਗਲਤੀ ਕੀਤੀ ਆ, ਪਰ ਮੈਂ ਨਾਲ ਇਹ ਵੀ ਕਹਿੰਦਾ ਵੀ ਉਦੋਂ ਉਹ ਫੇਸਬੁੱਕੀਏ ਵਿਦਵਾਨ ਕਿੱਥੇ ਸੀ ਜਦੋਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਜਿਹੜੀ ਜ਼ੋਰ ਜ਼ਬਰਦਸਤੀ ਕੀਤੀ ਗਈ ਸੀ, ਜਿਹੜੇ ਸਾਨੂੰ ਸਿੱਖਾਂ ਨੂੰ ਟਾਇਰ ਗਲਾਂ 'ਚ ਪਾ ਕੇ ਲੁੱਟਿਆ ਕੁੱਟਿਆ ਗਿਆ ਸੀਗਾ, ਉਦੋਂ ਦੂਸਰਿਆਂ ਦਾ ਕੀ ਕਸੂਰ ਸੀ? ਪਰ ਇਸ ਵਿਸ਼ੇ ਨੂੰ ਲੈ ਕੇ ਅੱਜ ਸਾਡੇ ਨਾਲ ਫਿਰ ਜੁੜ ਚੁੱਕੇ ਆ ਭਾਈ ਮਨਜੀਤ ਸਿੰਘ ਜੀ ਮੰਡ। ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ, ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਵੀ ਇੱਥੇ ਕਿਸੇ ਵੀ ਭਾਈਚਾਰੇ ਦੇ ਵਿੱਚ ਕੋਈ ਦਰਾੜ ਨਾ ਪੈਦਾ ਹੋਵੇ, ਕਿਉਂਕਿ ਅਸੀਂ ਦੇਸ਼ ਵਾਸੀ ਹਾਂ, ਦੇਸ਼ ਦੇ ਰਹਿਣ ਵਾਲੇ ਹਾਂ। ਪਰ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹੋ ਜਿਹੇ ਵੀ ਆ ਕਈ ਜਿਹੜੇ ਪਿਛਲੇ 30-30, 40-40 ਸਾਲ ਤੋਂ ਇੱਥੇ ਰਹਿ ਰਹੇ ਆ, ਉਹਨਾਂ ਦੇ ਨਾਲ ਕਾਫੀ ਜਿਹੜੀ ਆ ਭਾਈਚਾਰਾ ਬਣਿਆ ਹੋਇਆ ਵਾ। ਤੇ ਪਰ ਜਿਹੜਾ ਉੱਭਰਦਾ ਮੁੱਦਾ ਸੀ, ਉਹਦੇ ਤੇ ਅਸੀਂ ਅੱਜ ਗੱਲ ਕਰਾਂਗੇ। ਭਾਈ ਮਨਜੀਤ ਸਿੰਘ ਮੰਡ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਹੱਕ ਸੱਚ ਦੀ ਆਵਾਜ਼ News Punjab ਤੇ ਮੰਡ News Punjab ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪੰਜਾਬ ਦੇ ਭਖਦੇ ਮੁੱਦਿਆਂ ਤੇ ਗੱਲ ਕਰਨ ਵਾਸਤੇ ਆਉਂਦੇ ਹੋ ਤੇ ਆਪਣਾ ਸਮਾਂ ਦਿੰਦੇ ਹੋ, ਤੁਹਾਡਾ ਵੀ ਧੰਨਵਾਦ, ਜੀ ਆਇਆਂ।
ਭਾਈ ਮਨਜੀਤ ਸਿੰਘ ਜੀ, ਜਿਹੜਾ ਮੁੱਦਾ ਭਖ ਰਿਹਾ ਵਾ ਆਹ ਵੀ ਭਈਏ ਭਜਾਓ ਪੰਜਾਬ ਬਚਾਓ, ਕੀ ਇਸ ਤਰ੍ਹਾਂ ਹੋ ਸਕਦਾ ਵਾ ਜਾਂ ਜਿਹੜਾ ਇਸ ਤਰ੍ਹਾਂ ਹੋਣਾ ਚਾਹੀਦਾ ਵਾ? ਕਿਉਂਕਿ ਠੀਕ ਆ ਵੀ ਜਿਹੜੀ ਹੁਸ਼ਿਆਰਪੁਰ ਵਿੱਚ ਘਟਨਾ ਵਾਪਰੀ ਆ ਤੇ ਇੱਕ ਬਹੁਤ ਮੰਦਭਾਗੀ ਘਟਨਾ ਵਾ, ਪਰ ਮੈਂ ਨਾਲ ਨਾਲ ਸਰੋਤਿਆਂ ਨਾਲ ਇਹ ਵੀ ਦੱਸ ਦਊਂਗਾ ਵੀ ਇਹੋ ਜਿਹੇ ਦਰਿੰਦੇ ਹਰ ਧਰਮ, ਹਰ ਜਾਤ ਦੇ ਵਿੱਚ ਹੁੰਦੇ ਆ। ਇਹੋ ਜਿਹੇ ਦਰਿੰਦੇ ਗਰੀਬ ਸਮਾਜ ਵਿੱਚ ਵੀ ਹੁੰਦੇ ਆ ਤੇ ਇਹੋ ਜਿਹੇ ਦਰਿੰਦੇ ਅਮੀਰ ਸਮਾਜ ਵਿੱਚ ਵੀ ਹੁੰਦੇ ਆ।
ਪਰ ਅੱਜ ਗੱਲ ਚੱਲ ਰਹੀ ਆ ਇੱਥੇ ਜੋ ਬੜਾ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਵਾ, ਭਈਏ ਭਜਾਓ ਪੰਜਾਬ ਬਚਾਓ। ਕੁਝ ਲੋਕ ਕਹਿੰਦੇ ਨਹੀਂ, ਭਾਈਚਾਰੇ ਵਿੱਚ ਫਰਕ ਨਹੀਂ ਪੈਣਾ ਚਾਹੀਦਾ ਗਾ, ਜੇ ਸਾਡੇ ਸਿੱਖ ਬਾਹਰਲੀਆਂ ਸਟੇਟਾਂ ਵਿੱਚ ਰਹਿੰਦੇ ਉਹਨਾਂ ਨੂੰ ਉੱਥੇ ਕੱਢਿਆ ਜਾਵੇ ਕੀ ਹਾਲਾਤ ਹੋਊਗਾ। ਪਰ ਦਰਸ਼ਕੋ, ਇਹ ਇੱਕ ਸੋਚੀ ਸਮਝੀ ਜਿਹੜੀ ਆ ਸਾਜ਼ਿਸ਼ ਰਚੀ ਜਾ ਰਹੀ ਆ, ਕਿਉਂਕਿ ਇਹ ਦੇਸ਼ ਵਾਸੀਆਂ ਨੂੰ ਆਪਸ ਵਿੱਚ ਇੱਕ ਲੜਾਉਣ ਦਾ ਇੱਕ ਜਰੀਆ ਵੀ ਬਣਾਇਆ ਜਾ ਸਕਦਾ ਵਾ। ਇਹ ਵੀ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ ਵਾ। ਇਹ ਸਾਰੀ ਗੱਲਬਾਤ ਕਰਨ ਵਾਸਤੇ ਹੀ ਮਨਜੀਤ ਸਿੰਘ ਮੰਡ ਨਾਲ ਕਰਾਂਗੇ। ਭਾਈ ਸਾਹਿਬ, ਤੁਹਾਡੇ ਇਸ ਦੇ ਮੇਰੀ ਤੁਸੀਂ ਗੱਲ ਸਾਰੀ ਪਹਿਲਾਂ ਸੁਣ ਹੀ ਲਈ ਹੋਊਗੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਉਹ ਹੁਸ਼ਿਆਰਪੁਰ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਹਦੀ ਘੋਰ ਨਿੰਦਾ ਕਰਦੇ ਹਾਂ। ਉਹ ਨਹੀਂ ਵਾਪਰਨੀ ਚਾਹੀਦੀ ਸੀ। ਕਿਸੇ ਮਾਸੂਮ ਬੱਚੇ ਨੂੰ ਇਸ ਤਰ੍ਹਾਂ ਇੰਨੀ ਦਰਿੰਦਗੀ ਦੇ ਨਾਲ ਉਹਦਾ ਕਤਲ ਕਰ ਦੇਣਾ, ਇਹ ਇਨਸਾਨੀਅਤ ਦੇ ਖਿਲਾਫ ਆ। ਚਾਹੇ ਉਹਨੂੰ ਇਸ ਘਟਨਾ ਨੂੰ ਕੋਈ ਵੀ ਅੰਜਾਮ ਦਿੰਦਾ, ਉਹ ਨਾ ਬਰਦਾਸ਼ਤ ਯੋਗ ਚੀਜ਼ ਹੋਈ ਆ। ਸੋ ਦੂਸਰਾ ਜਿਹੜਾ ਇਹ ਪ੍ਰਵਾਸੀਆਂ ਦਾ ਮੁੱਦਾ ਨਾ, ਉਹ ਗੱਲ ਤੁਹਾਡੀ ਠੀਕ ਆ ਬਈ ਇਹ ਹੁਣ ਪ੍ਰਵਾਸੀਆਂ ਦੀ ਆਮਦ ਜਿਹੜੀ ਪੰਜਾਬ ਦੇ ਵਿੱਚ ਇੰਨੀ ਵੱਧ ਚੁੱਕੀ ਆ ਨਾ, ਹੁਣ ਜੇ ਤੁਸੀਂ ਕਹੋ ਵੀ ਇੱਕ ਘਟਨਾ ਦਾ ਆਧਾਰ ਬਣਾ ਕੇ ਤੁਸੀਂ ਪੰਜਾਬ ਦੀ ਸਫਾਈ ਕਰ ਦੋਗੇ, ਇਹ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ। ਕਿਉਂਕਿ ਮਤਲਬ ਇੰਨੇ ਜ਼ਿਆਦਾ ਪ੍ਰਵਾਸੀ ਹੋਣ ਦੇ ਕਾਰਨ ਉਹਨਾਂ ਨੂੰ ਇੱਕਦਮ ਪੰਜਾਬ 'ਚੋਂ ਤੁਸੀਂ ਕੱਢੋਗੇ ਤਾਂ ਪੰਜਾਬ ਇੱਕਦਮ ਜਿਹੜਾ ਉਹਦੀ ਇੰਡਸਟਰੀ ਤੋਂ ਲੈ ਕੇ ਸਾਰੀਆਂ ਸੇਵਾਵਾਂ ਜਿਹੜੀਆਂ ਆਮ ਜਨਤਾ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਠੱਪ ਹੋ ਜਾਣਗੀਆਂ। ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋਊਗਾ, ਕਿਉਂਕਿ ਮਜ਼ਦੂਰਾਂ ਦੀ ਗਿਣਤੀ ਫੈਕਟਰੀਆਂ ਦੇ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਉਹ ਕੰਮ ਕਰ ਰਹੇ ਨੇ। ਮਜ਼ਦੂਰ ਮੁਲਾਜ਼ਮ ਤਾਂ ਇੱਕ ਵੀ ਕਿਸੇ ਵੇਲੇ ਕੰਮ 'ਤੇ ਘੱਟ ਜੇ ਨਾ, ਤੇ ਕਈ ਵਾਰੀ ਕਈ ਮਸ਼ੀਨਾਂ ਰੁਕ ਜਾਂਦੀਆਂ ਨੇ, ਤਾਂ ਉਹ ਕੰਮ ਤੇ ਪ੍ਰਭਾਵਿਤ ਹੁੰਦਾ। ਇਸ ਕਰਕੇ ਤੇ ਜੇ ਆਪਣੇ ਕੁਝ ਲੋਕ ਇਹ ਗੱਲ ਨੂੰ ਮੁੱਦਾ ਬਣਾ ਕੇ ਵੀ ਪੰਜਾਬ ਬਚਾਓ, ਭਈਏ ਭਜਾਓ, ਤਾਂ ਕੱਲ੍ਹ ਨੂੰ ਫੈਕਟਰੀਆਂ ਵਾਲੇ ਸਾਡੇ ਖਿਲਾਫ ਉੱਠ ਕੇ ਖੜ੍ਹੇ ਹੋ ਜਾਣਗੇ ਤੇ ਪੰਜਾਬ ਦੇ ਵਿੱਚ ਉਹ ਪ੍ਰਵਾਸੀ ਭਾਈਚਾਰੇ ਦੇ ਨਾਲ ਜਿਹੜਾ ਦਰਾੜ ਵਧਣ ਦੀ ਬਜਾਏ ਸਾਡੀ ਪੰਜਾਬ ਦੇ ਵਿੱਚ ਆਪਸੀ ਲੋਕਾਂ ਦੀ ਦਰਾੜ ਵੀ ਵੱਧ ਸਕਦੀ ਹੈ ਇਹਦੇ ਨਾਲ। ਸੋ ਇਸ ਕਰਕੇ ਹਰ ਜਿਹੜੀ ਵੀ ਕੋਈ ਸਮੱਸਿਆ ਪੰਜਾਬ ਦੇ ਵਿੱਚ ਉੱਭਰਦੀ ਆ ਨਾ, ਉਹਨੂੰ ਸੁਲਝਾਉਣ ਦੇ ਲਈ ਸੂਝਵਾਨ ਲੋਕਾਂ ਨੂੰ ਇਕੱਠੇ ਹੋ ਕੇ ਕੋਈ ਹੱਲ ਕੱਢਣ ਦੀ ਜ਼ਰੂਰਤ ਹੁੰਦੀ ਆ। ਇਹ ਜਿਹੜੀ ਲਾਲਾ ਲਾਲਾ ਕਰਦੇ ਆ ਨਾ ਅਸੀਂ ਆ ਫੋਨਾਂ 'ਤੇ, ਸੋਸ਼ਲ ਮੀਡੀਆ 'ਤੇ ਲੱਗ ਜਾਂਦੇ ਹਾਂ ਨਾਅਰੇ ਮਾਰਨ, ਇਹਦੇ ਨਾਲ ਕਈ ਵਾਰੀ ਮਾਹੌਲ ਇਸ ਕਦਰ ਭੜਕ ਜਾਂਦਾ ਕਿ ਉਹਦੇ ਵਿੱਚ ਨੁਕਸਾਨ ਦੋਨਾਂ ਧਿਰਾਂ ਦਾ ਹੁੰਦਾ। ਤੁਸੀਂ ਗੱਲ ਕਰ ਚੁੱਕੇ ਹਾਂ, 84 ਦੀ ਕਰ ਚੁੱਕੇ ਹਾਂ, ਉਦੋਂ ਪਹਿਲਾਂ 47 ਦੇ ਵਿੱਚ ਇੱਕ ਅਫਵਾਹਾਂ ਦਾ ਦੌਰ ਚੱਲਿਆ। ਉਹੀ ਭਾਈਚਾਰਾ ਸੀ, ਇਕੱਠੇ ਲੋਕ ਰੋਟੀ ਖਾਂਦੇ ਸੀ, ਇਕੱਠੇ ਹੀ ਰਹਿੰਦੇ ਸੀ, ਇਕੱਠੇ ਹੀ ਸੌਂਦੇ ਸੀ, ਸਾਰਾ ਕੰਮਕਾਰ ਇਕੱਠਾ ਸੀ ਮੁਸਲਮਾਨਾਂ ਦਾ, ਹਿੰਦੂਆਂ ਦਾ, ਸਿੱਖਾਂ ਦਾ। ਦੋ ਦੇਸ਼ ਬਣੇ, ਕੁਦਰਤੀ ਕੋਈ ਮਤਲਬ ਪਰਮਾਤਮਾ ਵੱਲੋਂ ਸਮਝ ਲਓ ਵੀ ਲੋਕਾਂ ਦੀ ਬੁੱਧੀ ਮਾਰੀ ਗਈ, ਕੋਈ ਅਫਵਾਹ ਫੈਲ ਗਈ ਜਾਂ ਕਿਸੇ ਨੇ ਕੋਈ ਲੱਗਦੀ ਵਾਲੇ ਨੇ ਇੱਕ ਅੱਧੇ ਬੰਦੇ ਦਾ ਕਤਲ ਕਰਤਾ ਤੇ ਗੱਲ ਜਾ ਕੇ 10 ਲੱਖ ਬੰਦੇ 'ਤੇ ਖੜ੍ਹੀ।
10 ਲੱਖ ਬੰਦਾ ਕਤਲ ਹੋਇਆ ਤੇ ਜਿਨ੍ਹਾਂ ਦੇ ਨਾ ਤਾਂ ਵਿਚਾਰਿਆਂ ਨੂੰ ਕਿਸੇ ਦਾ ਕੋਈ ਅੰਤਿਮ ਅਰਦਾਸ ਵੀ ਨਹੀਂ ਕਿਸੇ ਦੀ ਹੋਈ। ਸੋ ਇਸ ਕਰਕੇ ਇਹ ਜਿਹੜੇ ਸੰਵੇਦਨਸ਼ੀਲ ਮੁੱਦੇ ਹੁੰਦੇ ਨੇ, ਇਹਨਾਂ ਦੇ ਨਾ ਕਦੇ ਵੀ ਕੁਛ ਬੋਲਣ ਲੱਗਿਆਂ ਵੀ ਆਪਾਂ ਨੂੰ 100 ਵਾਰੀ ਸੋਚਣਾ ਚਾਹੀਦਾ, ਤਾਂ ਕਿ ਜਿਹੜਾ ਅਸੀਂ ਨਹੀਂ ਚਾਹੁੰਦੇ ਹੈ ਵੀ ਕਿਸੇ ਵੀ ਕਾਰਨ ਜਿਹੜਾ ਕਿਸੇ ਵੀ ਭਾਈਚਾਰੇ ਦੇ ਵਿੱਚ, ਕਿਉਂਕਿ ਭਾਰਤ ਇੱਕ ਗੁਲਦਸਤਾ ਹੈ, ਗੁਲਦਸਤਾ, ਇੱਥੇ ਸਮੂਹ ਰਹਿੰਦੀਆਂ ਨੇ ਕੌਮਾਂ, ਬੜੀਆਂ ਜਾਤੀਆਂ ਨੇ, ਲਾ ਲਓ ਚਾਹੇ ਤੁਸੀਂ ਉਹਨਾਂ ਨੂੰ ਜਾਤੀਆਂ 'ਚ ਗਿਣ ਲਓ, ਚਾਹੇ ਧਰਮਾਂ 'ਚ ਗਿਣ ਲਓ, ਸਭ ਦਾ ਆਪੋ ਆਪਣਾ ਬਰਾਬਰ ਦਾ ਅਧਿਕਾਰ ਆ ਸਭ ਦਾ। ਠੀਕ ਆ ਵੀ ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਵੀ ਸਾਨੂੰ ਬਰਾਬਰ ਦੇ ਅਧਿਕਾਰ ਨਹੀਂ ਦਿੱਤੇ ਗਏ 47 ਤੋਂ ਬਾਅਦ, ਸਾਡੇ 'ਤੇ ਕੁਝ ਜ਼ਿਆਦਤੀਆਂ ਹੋਈਆਂ ਨੇ, ਪਰ ਚਲੋ ਠੀਕ ਆ, ਹੁਣ ਆਪਾਂ ਤਾਂ ਨਹੀਂ ਨਾ ਉਹਨਾਂ ਲੋਕਾਂ 'ਤੇ ਇੰਨੀਆਂ ਜ਼ਿਆਦਤੀਆਂ ਕਰ ਸਕਦੇ। ਅਤੇ ਜਿਹੜੀ ਗੱਲ ਹੁਣ ਤੁਸੀਂ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਆਮਦ ਇੰਨੀ ਵਧੀ ਕਿਉਂ? ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਪੈਰ ਜਮਾਉਣ ਵਾਲੇ ਅਸੀਂ ਖੁਦ ਹਾਂ। ਅਸੀਂ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਪਹਿਲਾਂ ਜਮਾਇਆ, ਉਹਨਾਂ ਦੀ ਆਮਦ ਨੂੰ ਵਧਾਇਆ ਅਤੇ ਅਸੀਂ ਕੋਈ ਹੁਣ ਪਿੰਡਾਂ ਵਾਲੇ ਰੌਲਾ ਪਾ ਰਹੇ ਹਾਂ। ਉਹ ਸਮਾਂ ਸੀ, ਚਲੋ ਠੀਕ ਆ ਵੀ ਉਹ ਪਹਿਲਾਂ ਜਦੋਂ ਅੱਗੇ ਵੀ ਗੱਲ ਕਰੀ ਆ ਵੀ ਆਉਂਦੇ ਸੀ, ਕੁਝ ਸਮਾਂ ਸੀਜ਼ਨ 'ਤੇ ਆਉਂਦੇ ਹੁੰਦੇ ਸੀ। ਸੀਜ਼ਨ ਲਾਉਣਾ, ਚਾਹੇ ਉਹ ਝੋਨੇ ਦੀ ਲਵਾਈ ਦਾ ਟਾਈਮ ਹੁੰਦਾ ਸੀ ਜਾਂ ਫਿਰ ਉਹ ਝੋਨੇ ਦੀ ਹੱਥੀਂ ਉਦੋਂ ਚੜ੍ਹਾਈ ਹੁੰਦੀ ਹੁੰਦੀ ਸੀ ਕਟਾਈ ਕਰਕੇ, ਉਦੋਂ ਕੰਬਾਈਨਾਂ ਇੰਨੀਆਂ ਨਹੀਂ ਆਈਆਂ ਸੀ ਹਜੇ, ਅਤੇ ਜਾਂ ਫਿਰ ਕਣਕ ਦੀ ਵਾਢੀ ਹੱਥੀਂ ਹੁੰਦੀ ਸੀ। ਉਸ ਟਾਈਮ ਜਿਹੜੀ ਪ੍ਰਵਾਸੀਆਂ ਦੀ ਆਮਦ ਹੁੰਦੀ ਸੀ ਮਹੀਨਾ 2 ਮਹੀਨੇ, ਜਿੰਨਾ ਚਿਰ ਸੀਜ਼ਨ ਹੁੰਦਾ ਸੀ, ਅਤੇ ਉਦੋਂ ਬਾਅਦ ਉਹ ਫਿਰ ਆਪਣਾ ਵਾਪਸ ਚਲੇ ਜਾਂਦੇ ਸੀ ਅਤੇ ਪੰਜਾਬ ਵਿਹਲਾ ਹੋ ਜਾਂਦਾ ਸੀ। ਫਿਰ ਸਾਡੀਆਂ ਜਿਹੜੀਆਂ ਆਦਤਾਂ ਹੌਲੀ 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 ਇਸ ਕਦਰ ਵਿਗੜਦੀਆਂ ਗਈਆਂ ਵੀ ਅਸੀਂ ਖੁਦ ਕੰਮਕਾਰ ਤੋਂ ਇੰਨਾ ਪਾਸਾ ਵੱਟਣ ਲੱਗ ਗਏ। ਉਹ ਸਮੂਹਾਂ ਦੇ ਮਤਲਬ ਇੱਕ ਝੁੰਡ ਦੇ ਰੂਪ ਵਿੱਚ ਆਉਂਦੇ ਸੀ ਪ੍ਰਵਾਸੀ, ਕਿਸੇ ਦੀ ਮੋਟਰ 'ਤੇ 20 ਬਹਿ ਗਏ ਆ ਕੇ, 15 ਬਹਿ ਗਏ, ਚਲੋ ਜਿੰਨੇ ਵੀ ਉਹਨਾਂ ਹੁੰਦੇ ਸੀ। ਫਿਰ ਅਸੀਂ ਉਹਨਾਂ 'ਚੋਂ ਇੱਕ ਬੰਦਾ ਛਾਂਟਣ ਲੱਗ ਗਏ। ਅਸੀਂ ਉਹ ਲੰਬੜਦਾਰ ਹੁੰਦਾ ਸੀ ਉਹਨਾਂ ਦਾ ਇੱਕ, ਉਹਨੂੰ ਕਹਿਣਾ ਵੀ ਸਾਲ ਆਹ ਇੱਕ ਬੰਦਾ ਸਾਨੂੰ 6 ਮਹੀਨੇ 'ਤੇ ਲਵਾ ਜਾ, ਇੱਕ ਬੰਦਾ ਸਾਨੂੰ ਸਾਲ 'ਤੇ ਰਲਾ ਜਾ। ਅਸੀਂ ਉਹਨਾਂ ਦੀਆਂ ਮਿੰਨਤਾਂ ਕਰ ਕਰਕੇ ਉਹਨਾਂ 'ਚੋਂ ਫਿਰ ਵੱਧ ਲਾਲਚ ਲੂਲਚ ਉਹਨਾਂ ਨੂੰ ਦੇ ਕੇ ਹੌਲੀ ਹੌਲੀ ਅਸੀਂ ਉਹਨਾਂ ਨੂੰ ਆਪਣੇ ਨਾਲ ਮਹੀਨਾ, 2 ਮਹੀਨੇ, 6 ਮਹੀਨੇ, ਸਾਲ ਭਰ ਤੱਕ ਉਹਨਾਂ ਨੂੰ ਅਸੀਂ ਇੱਥੇ ਆਪਣੇ ਨਾਲ ਕੰਮ 'ਤੇ ਪੱਕੇ ਰਲਾਉਣ ਲੱਗ ਗਏ। ਸਾਲ 'ਤੇ ਗੱਲ ਹੋ ਗਈ ਵੀ ਬੰਦਾ ਬੜਾ ਚੌੜਾ ਹੋ ਜਾਂਦਾ ਜ਼ਿਮੀਂਦਾਰ, ਕਹਿ ਕੇ ਮੈਂ ਫਲਾਨੇ ਕੁ ਬੰਦੇ ਨਾਲ ਸਾਲ 'ਤੇ ਗੱਲ ਕਰ ਲਈ, ਸਾਲ ਭਰ ਉਹ ਮੇਰੇ ਨਾਲ ਕੰਮ ਕਰੂ। ਹੁਣ ਜਿਹੜੇ ਬੰਦੇ ਨੇ ਸਾਲ ਭਰ ਇੱਥੇ ਰਹਿਣਾ, ਇਹ ਕੋਈ ਵੀਜ਼ਾ ਲਵਾ ਕੇ ਤਾਂ ਆਉਣ ਵਾਲੀ ਸਟੇਟ ਹੈ ਨਹੀਂ ਗੀ ਵੀ ਦੇਸ਼ ਆ ਕੋਈ ਕੰਟਰੀ ਆ ਵੀ ਉੱਥੇ ਉਹਨਾਂ ਨੂੰ ਹੁਣ ਆਪਣੇ ਬੱਚੇ ਬਾਹਰ ਜਾਂਦੇ ਨੇ, ਜਾਣ ਲਈ ਕਿੰਨੇ ਪਾਪੜ ਵੇਲਣੇ ਪੈਂਦੇ ਨੇ ਉਹਨਾਂ ਨੂੰ। ਫਿਰ ਜਦੋਂ ਹੁਣ ਜਿਹਨੇ ਸਾਲ ਇੱਥੇ ਰਹਿਣਾ, ਉਹ ਹੌਲੀ ਹੌਲੀ ਜਦੋਂ ਆਨਾ ਕਾਨੀ ਬੰਦਾ ਕਰਦਾ ਵੀ ਚੱਲ ਮੈਂ ਮਹੀਨੇ 2 ਮਹੀਨੇ ਮੈਂ ਦੇਸ਼, ਆਪਦੇ ਦੇਸ਼ ਹੀ ਕਹਿੰਦੇ ਹੁੰਦੇ ਆਪਣੇ, ਮੈਂ ਆਪਦੇ ਦੇਸ਼ ਚੱਲਿਆ, ਚਾਹੇ ਬਿਹਾਰ ਜਾਣਾ ਚਾਹੇ ਯੂਪੀ ਜਾਣਾ। ਤਾਂ ਫਿਰ ਉਹ ਆਪਣੇ ਹੀ ਲੋਕਾਂ ਨੇ ਉਹਨਾਂ ਨੂੰ ਇਸ ਮਤਲਬ ਇੱਕ ਪ੍ਰਪੋਜ਼ਲ ਦਿੱਤੀ, ਮੰਨ ਲਾ ਇੱਕ ਔਫਰ ਦੇ ਤੀ ਵੀ ਤੂੰ ਇਉਂ ਕਰ, ਤੂੰ ਜਾਣਾ ਕਾਹਦੇ ਵਾਸਤੇ ਹੁੰਦਾ ਬੰਦੇ ਨੇ, ਬੰਦੇ ਦਾ ਪਰਿਵਾਰ ਹੁੰਦਾ ਉੱਥੇ, ਚਾਹੇ ਜਿਹੜਾ ਵਿਆਹਿਆ ਵਰਿਆ ਉਹਦੀ ਜਨਾਨੀ ਆ, ਜੇ ਕੋਈ ਉਸ ਹਿਸਾਬ ਦਾ ਕਿਸੇ ਦੇ ਮਾਂ ਬਾਪ ਇਕੱਲੇ ਆ, ਤਾਂ ਫਿਰ ਆਪਣਿਆਂ ਨੇ ਆਫਰਾਂ ਦਿੱਤੀਆਂ ਵੀ ਚੱਲ ਜੇ ਤੇਰੇ ਪਰਿਵਾਰ ਆ, ਤੇਰੇ ਘਰ ਵਾਲੀ ਆ, ਤੂੰ ਉਹਨੂੰ ਲਿਆ ਇੱਥੇ, ਤੈਨੂੰ ਕਮਰਾ ਦੇ ਦਿਆਂਗੇ। ਅਤੇ ਉਹ ਚਲੋ ਜਦੋਂ ਫਿਰ ਉਹ ਉਸ ਟਾਈਮ 'ਤੇ ਮੈਂ ਦੱਸ ਦਿੰਦਾ ਵੀ ਬਿਹਾਰ ਦੇ ਜਿਹੜੇ ਹਾਲਾਤ ਨੇ ਜਾਂ ਯੂਪੀ ਦੇ ਹਾਲਾਤ ਨੇ, ਉਹ ਬਹੁਤ ਮਾੜੇ ਹੁੰਦੇ ਸੀ। ਉੱਥੇ ਕਾਨਿਆਂ, ਮੈਂ ਖੁਦ ਇੱਕ ਵਾਰੀ ਉੱਥੇ ਜਾ ਕੇ ਆਇਆ, ਸਾਰਾ ਏਰੀਆ ਅਸਾਮ ਤੱਕ ਗੇੜਾ ਲਾਇਆ, ਹੋਟਲ ਵੀ ਕਾਨਿਆਂ ਦੇ ਦੇਖੇ ਆ ਉੱਥੇ ਅਸੀਂ, ਝੁੱਗੀਆਂ ਝਾਗੀਆਂ ਹੁੰਦੀਆਂ ਸੀ, ਬੁਰੇ ਹਾਲ ਨਾਲ ਇਹ ਲੋਕ ਆਪਣਾ ਜੀਵਨ ਬਸਰ ਕਰਦੇ ਸੀ। ਅਤੇ ਇੱਥੇ ਫਿਰ ਜਿਹਨੂੰ ਰਾਤਾਂ ਨੂੰ ਲੱਗੇ ਹੋਏ ਪੱਖੇ ਮਿਲ ਗਏ, ਪੱਕੇ ਕਮਰੇ ਮਿਲ ਗਏ, ਰਹਿਣ ਬਹਿਣ ਨੂੰ ਪੈਣ ਨੂੰ ਵਧੀਆ ਮੰਜੇ ਮਿਲ ਗਏ, ਅਤੇ ਫਿਰ ਉਹ ਲੋਕਾਂ ਨੇ ਵੀ ਆਪਣਾ ਮਤਲਬ ਫਿਰ ਜਦੋਂ ਔਫਰ ਦਿੱਤੀ ਤਾਂ ਉਹ ਆਪਣੇ ਪਰਿਵਾਰਾਂ ਨੂੰ ਇੱਥੇ ਉਹਨਾਂ ਨੇ ਲਿਆਉਣਾ ਸ਼ੁਰੂ ਕਰਤਾ। ਅਤੇ ਜਿਹਨੇ ਹੁਣ ਸਾਲ ਸਾਲ ਇੱਥੇ ਰਹਿਣਾ, ਉਹਨਾਂ ਦੇ ਬੱਚੇ ਵੀ ਇੱਥੇ ਹੀ ਪੈਦਾ ਹੋਣੇ ਆ। ਜਿਵੇਂ ਮੈਂ ਇੱਕ ਇਕੱਲਿਆਂ ਵੀਡੀਓ ਕਰਕੇ ਲੋਕਾਂ ਨੂੰ ਦੱਸਿਆ ਵੀ ਆਪਣੇ ਤੋਂ ਪੰਛੀ ਆਏ ਸੀ 5-7 ਸਾਲ ਪਹਿਲਾਂ, ਉਹ ਇੱਥੇ ਆ ਕੇ ਰਹਿਣ ਬਹਿਣ ਲੱਗੇ ਹੌਲੀ ਹੌਲੀ, ਉਹ 5-7 ਸਾਲ ਉਹਨਾਂ ਨੇ ਉਵੇਂ ਹੀ ਕੱਢੇ। ਫਿਰ ਐਤਕੀਂ ਉਹਨਾਂ ਨੇ ਆਪਣੇ ਦੋ ਬੱਚੇ ਪੈਦਾ ਕਰ ਲਏ, ਉਹ ਹੁਣ ਇਸੇ ਹੀ ਪੌਣ ਪਾਣੀ 'ਚ ਪਲਣੇ ਆ।
ਫਿਰ ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਕਿਸੇ ਸਾਲ 'ਤੇ ਬੰਦੇ ਰੱਖ ਲਿਆ, ਫਿਰ ਉਹੀ ਜ਼ਿਮੀਂਦਾਰ ਸਰਪੰਚ ਤੱਕ ਪਹੁੰਚ ਕਰਦਾ ਵਾ ਵੀ ਇਹਦਾ ਰਾਸ਼ਨ ਕਾਰਡ ਬਣ ਜੇ ਜੀ, ਇਹਦਾ ਆਧਾਰ ਕਾਰਡ ਬਣ ਜੇ, ਇਹਦੀ ਵੋਟ ਬਣ ਜੇ। ਇੱਦਾਂ ਹੀ ਹੋਇਆ, ਇੱਦਾਂ ਹੀ ਪੈਰ ਜਮਾਏ ਆ ਨਾ ਉਹਨੇ।
ਦੇਖੋ ਜੀ, ਉਹ ਮਤਲਬ ਉਦੋਂ ਤਾਂ ਫਿਰ ਐਂ ਹੁੰਦਾ ਨਾ ਵੀ ਇਹ ਸਾਡਾ ਆਪਦਾ ਹੀ ਬੰਦਾ। ਜਦੋਂ ਕੋਈ ਬੰਦਾ ਆਪਾਂ ਕੰਮ 'ਤੇ ਰੱਖ ਲੈਂਦੇ ਹਾਂ, ਅਸੀਂ ਕਈ ਵਾਰੀ ਘਰਦਿਆਂ ਨਾਲੋਂ ਵੀ ਵੱਧ ਤਰਜੀਹ ਦਿੰਦੇ ਹਾਂ ਉਹਨੂੰ ਵੀ ਸਾਡਾ ਪਰਿਵਾਰਕ ਮੈਂਬਰ ਆ, ਸਾਡਾ ਕੰਮ ਕਾਰ ਕਰਦਾ। ਅਤੇ ਫਿਰ ਉਹ ਠੀਕ ਆ ਗੱਲ ਤੁਹਾਡੀ, ਫਿਰ ਉਹ ਜਿਹਦੇ ਨਾਲ ਕੰਮ 'ਤੇ ਹੁੰਦਾ ਸੀ ਉਹੀ ਬੰਦਾ ਸਰਪੰਚ ਕੋਲੇ ਵੀ ਜਾਂਦਾ ਸੀ, ਹੋਰ ਵੀ ਜਿੱਥੇ ਤੱਕ ਉਹਦੀ ਪਹੁੰਚ ਹੁੰਦੀ ਸੀ ਅਪਰੋਚ ਕਰਕੇ ਉਹਦੇ ਮੈਂ ਹੁੰਦਾ ਸੀ ਵੀ ਚਲੋ ਠੀਕ ਆ ਯਾਰ, ਜੇ ਇਹਨੂੰ ਕੋਈ ਸਰਕਾਰੀ ਸਹੂਲਤ ਮਿਲ ਰਹੀ ਆ, ਜੇ ਇਹਨੂੰ ਵੀ ਮਿਲ ਜੇ, ਚੱਲ ਇਹ ਹੋਰ ਸਾਡੇ ਨਾਲ ਟਿਕਿਆ ਰਹੂ।
ਤੇ ਫਿਰ ਅਸੀਂ ਕਿਸੇ ਨੂੰ ਦੋਸ਼ ਲਾਉਂਦੇ ਹਾਂ, ਪੈਰ ਕੁਹਾੜੀ ਤਾਂ ਅਸੀਂ ਆਪਣੇ ਖੁਦ ਮਾਰੀ ਆ ਨਾ।
ਉਹੀ ਮੈਂ ਤਾਂ ਖੁਦ ਕਹਿ ਰਿਹਾ ਵੀ ਕਿਸੇ ਨੂੰ ਦੋਸ਼ ਦੇਣ ਦੀ ਤਾਂ ਲੋੜ ਹੀ ਨਹੀਂ ਹੈ। ਇਹ ਸਾਡੀਆਂ ਜੋ ਵੀ ਮਤਲਬ ਇੱਥੇ ਪੈਦਾ ਕੀਤੀਆਂ ਪ੍ਰਸਥਿਤੀਆਂ ਨੇ, ਸਾਡੀਆਂ ਆਪਣੀਆਂ ਪੈਦਾ ਕੀਤੀਆਂ ਹੋਈਆਂ ਨੇ। ਸੋ ਇਸ ਕਰਕੇ ਉਹ ਫਿਰ ਹਰ ਬੰਦੇ ਨੂੰ ਲਾਲਚ ਹੁੰਦਾ ਵੀ ਚੱਲ ਇਹ ਜੇ ਇਹਨੂੰ ਸਰਕਾਰੀ ਰਾਸ਼ਨ ਮਿਲਣ ਲੱਗ ਜੂ ਕੁਛ, ਇੱਧਰ ਮੇਰੇ ਵੱਲੋਂ ਢਿੱਲ ਹੋਊ। ਉਹ ਫਿਰ ਅਸੀਂ ਉਹਨਾਂ ਦੇ ਰਾਸ਼ਨ ਕਾਰਡ, ਹੁਣ ਇੱਥੇ ਆਪਣੇ ਨਗਰ ਦੇ ਵਿੱਚ ਹੀ ਦੇਖ ਲਓ ਵੀ ਕਿੰਨੇ ਪ੍ਰਵਾਸੀ ਨੇ ਜਿਨ੍ਹਾਂ ਨੇ ਪੱਕੇ ਤੌਰ 'ਤੇ ਆਪਣੇ ਰਾਸ਼ਨ ਕਾਰਡ ਵਗੈਰਾ ਅਤੇ ਇੱਥੇ ਵੋਟਾਂ ਬਣਾਈਆਂ ਹੋਈਆਂ ਨੇ। ਅਤੇ ਫਿਰ ਜਦੋਂ ਵੋਟਾਂ ਆਉਂਦੀਆਂ ਨੇ ਤਾਂ ਉਦੋਂ ਫਿਰ ਉਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਫਿਰ ਉਹਨਾਂ ਦੇ ਨਖਰੇ ਵੀ ਦੇਖਣ ਯੋਗ ਹੁੰਦੇ ਆ। ਅਜੇ ਆਪਣੇ ਵਾਲਾ ਪੰਜਾਬੀ ਭਾਈਚਾਰਾ ਤਾਂ ਸਾਰੇ ਮਤਲਬ ਤਰੀਕਿਆਂ ਨਾਲ ਮੰਨ ਜਾਂਦਾ, ਕਿਸੇ ਦਬਾਅ ਨਾਲ ਮੰਨ ਜਾਂਦਾ। ਉਹਨਾਂ ਦਾ ਤਾਂ ਨਾ ਕਿਸੇ ਨਾਲ ਸਰੀਕਾ ਨਾ ਕਬੀਲਾ, ਠੀਕ ਆ। ਉਹ ਠੀਕ ਆ ਵੀ ਜਿੰਨਾ ਚਿਰ ਆਪਣੇ ਨਾਲ ਰਲੇ ਆ ਸੀਗੇ, ਓਨਾ ਚਿਰ ਉਹ ਠੀਕ ਮੰਨਦੇ ਸੀ, ਅਤੇ ਹੁਣ ਜਦੋਂ ਉਹਨਾਂ ਨੇ ਆਪਦੇ ਘਰ ਬਾਰ ਲੈ ਲਏ ਤਾਂ ਫਿਰ ਉਹਨਾਂ ਨੂੰ ਝੇਪ ਵੀ ਕਾਹਦੀ ਆਪਣੀ। ਫਿਰ ਉਹ ਇਸ ਕਰਕੇ ਹੁਣ ਸਾਨੂੰ ਥੋੜ੍ਹਾ ਥੋੜ੍ਹਾ ਉਹ ਅੱਖਾਂ ਵੀ ਦਿਖਾਉਂਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਉਹ ਠੀਕ ਆ ਗੱਲ ਵੀ ਅਸੀਂ ਆਪਣੇ ਪੈਰਾਂ 'ਤੇ ਆਪ ਕੁਹਾੜੀ ਮਾਰੀ ਆ, ਇਹਦੇ 'ਤੇ ਅਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਅਤੇ ਮੈਂ ਤੁਹਾਨੂੰ ਇਹ ਜਿਹੜੇ ਸਾਰੇ ਹਾਲਾਤਾਂ 'ਤੇ ਹਾਲਾਤ ਜਦੋਂ ਐਂ ਬਣਦੇ ਆ ਨਾ, ਅਫਵਾਹਾਂ ਫੈਲਦੀਆਂ ਨੇ। ਇੱਕ ਤਾਜ਼ੀ ਘਟਨਾ ਵਾਪਰੀ ਆ ਥੋੜ੍ਹੇ ਦਿਨ ਪਹਿਲਾਂ, 3 ਕੁ 4 ਦਿਨ ਪਹਿਲਾਂ, ਮੱਦੋਕੇ ਪਿੰਡ।
ਮੱਦੋਕੇ ਸਕੂਲ ਨੂੰ ਜਾ ਰਹੇ ਇੱਕ ਬੱਚੇ ਨੂੰ, ਹਾਂ, ਮੋਗੇ ਜ਼ਿਲ੍ਹੇ 'ਚ ਆ, ਢੁੱਡੀਕਿਆਂ ਦੇ ਨਾਲ ਵੀ।
ਇਹ ਜ਼ਿਲ੍ਹੇ ਮੋਗੇ 'ਚ ਪੈਂਦਾ ਮੱਦੋਕੇ?
ਉਹ ਬੱਚਾ ਢੁੱਡੀਕੇ ਪਿੰਡ ਦਾ ਸੀ ਖਨੀ, ਤੇ ਉਹਨੂੰ ਨਾ ਕਿਸੇ ਨੇ ਅਗਵਾ ਕਰਨ ਦੀ ਕਹਿੰਦੇ ਕੋਸ਼ਿਸ਼ ਕੀਤੀ, ਅਫਵਾਹ ਫੈਲਾਤੀ ਵੀ ਉਹ ਮਤਲਬ ਪ੍ਰਵਾਸੀ ਦੇ ਨਾਲ ਵੀ, ਉਹ ਬੱਚਾ ਢੁੱਡੀਕੇ ਪਿੰਡ ਦਾ ਸੀ ਖਨੀ, ਤੇ ਉਹਨੂੰ ਨਾ ਕਿਸੇ ਨੇ ਅਗਵਾ ਕਰਨ ਦੀ ਕਹਿੰਦੇ ਕੋਸ਼ਿਸ਼ ਕੀਤੀ, ਅਫਵਾਹ ਫੈਲਾਤੀ ਵੀ ਉਹ ਮਤਲਬ ਪ੍ਰਵਾਸੀ ਮਜ਼ਦੂਰਾਂ ਨੇ ਬੱਚਾ ਅਗਵਾ ਕਰ ਲੈਣਾ ਸੀ। ਚਲੋ ਜਦੋਂ ਇਹ ਲਾਲਾ ਲਾਲਾ ਹੋਈ ਇਸ ਗੱਲ ਦੀ, ਤੇ ਉਹ ਚਲੋ ਮੁੰਡਾ ਸਿਆਣਾ ਸਰਪੰਚ ਉਹ ਢੁੱਡੀਕਿਆਂ ਵਾਲਾ, ਉਹ ਕਹਿੰਦਾ ਵੀ ਅਸੀਂ 4 ਦਿਨ ਇਸ ਚੀਜ਼ ਨੂੰ ਆਪਣੇ ਲੈਵਲ 'ਤੇ ਪਹਿਲਾਂ ਵਾਚਿਆ, ਸਕੂਲੇ ਗਏ, ਉੱਥੇ ਪਰੇਡ ਵਗੈਰਾ ਕਰਾਈ, ਬੱਚਿਆਂ ਤੋਂ ਪੁੱਛ ਗਿੱਛ ਕੀਤੀ, ਤੇ ਫਿਰ ਘਰਾਂ ਦੇ ਵਿੱਚ ਵੀ 4 ਦਿਨ ਦੇਖਦੇ ਰਹੇ ਵੀ ਬੱਚਾ ਡਰਿਆ ਹੋਇਆ, ਕੋਈ ਨਹੀਂ ਦੱਸਦਾ, ਸ਼ਾਇਦ ਬਾਅਦ 'ਚ ਦੱਸ ਦੇਵੇ। ਯਾਨੀ ਕਿ ਉਹ ਕਹਿੰਦੇ ਵੀ ਗੱਲ ਕੋਈ ਸਾਹਮਣੇ ਆਈ ਨਹੀਂ, ਗੱਲ ਕੋਈ ਸਾਹਮਣੇ ਆਈ ਨਹੀਂ। ਤੇ ਜੇ ਮਤਲਬ ਉਹ ਗੱਲ ਨੂੰ, ਅਫਵਾਹ ਨੂੰ ਲਾਲਾ ਲਾਲਾ ਕਰਕੇ ਲੋਕ ਭੜਕ ਜਾਂਦੇ ਜਾਂ ਉੱਥੇ ਪੁਰਾਣੇ ਵਸਣ ਵਾਲੇ ਪ੍ਰਵਾਸੀਆਂ 'ਤੇ ਕੋਈ ਹਮਲਾ ਕਰ ਦਿੰਦੇ, ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ, ਤੇ ਉਹਦੇ ਨਤੀਜੇ ਫਿਰ ਕਿੱਥੋਂ ਤਾਈਂ ਜਾਣੇ ਸੀ? ਸੋ ਇਸ ਕਰਕੇ ਜਦੋਂ ਕੋਈ ਵੀ ਘਟਨਾ ਸੰਵੇਦਨਸ਼ੀਲ ਹੁੰਦੀ ਆ ਨਾ, ਉਹਨੂੰ ਉਨਾ ਹੀ ਸੰਵੇਦਨਸ਼ੀਲ ਲੈ ਕੇ ਚੱਲਣਾ ਚਾਹੀਦਾ, ਨਾ ਕਿ ਆਪਣੇ ਜਿਹੜਾ ਗਰੁੱਪਾਂ ਦੇ ਵਿੱਚ ਗੱਲਾਂ ਸ਼ੇਅਰ ਕਰ ਦਿੰਦੇ ਹਾਂ ਆਪਾਂ ਅਫਵਾਹਾਂ ਨੂੰ, ਤੇ ਇਹਨਾਂ ਦੇ ਨਾਲ ਭੜਕਾਹਟ ਪੈਦਾ ਹੁੰਦੀ ਆ ਤੇ ਲੋਕ ਆਪੇ ਤੋਂ ਬਾਹਰ ਹੋ ਕੇ ਕਈ ਵਾਰੀ ਇਹੋ ਜਿਹਾ ਕੰਮ ਕਰ ਬਹਿੰਦੇ ਨੇ ਜਿਹੜਾ ਫਿਰ ਮਗਰੋਂ ਸਾਰੀ ਉਮਰ ਲੋਕਾਂ ਨੂੰ ਪਛਤਾਉਣਾ ਪੈਂਦਾ।
ਮੰਡ ਸਾਹਿਬ, ਜਿਵੇਂ ਤੁਸੀਂ ਇਹ ਗੱਲ ਕੀਤੀ ਆ, ਇੱਕ ਹੁਣ ਕੁਛ ਦੇਖ ਰਹੇ ਆ, ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਸਪਸ਼ਟ ਕਰਤਾ ਸੀ ਵੀ ਮਾੜੇ ਬੰਦੇ ਅਮੀਰਾਂ 'ਚ ਹੁੰਦੇ ਆ, ਗਰੀਬਾਂ 'ਚ ਹੁੰਦੇ ਆ, ਹਰ ਧਰਮ ਜਾਤ 'ਚ ਹੁੰਦੇ ਆ। ਇੱਕ ਤਾਂ ਮੁੱਦਾ ਭੜਕਿਆ ਹੀ ਆ। ਹੁਣ ਕੁਝ ਪ੍ਰਵਾਸੀਆਂ ਦੇ ਜਿਹੜੇ ਬੰਦੇ ਵੀਡੀਓ ਪਾਈ ਜਾਂਦੇ ਆ, ਇੱਕ ਕੱਲ੍ਹ ਲੇਡੀ ਬੜੀ ਵੀਡੀਓ ਜਿਹੜੀ ਆ ਵਾਇਰਲ ਹੋਈ, "ਹਮ ਬਿਹਾਰੀ ਹੈਂ, ਸਬਸੇ ਭਾਰੀ ਹੈਂ।" ਇੱਕ ਹੋਰ ਪ੍ਰਵਾਸੀ ਮਜ਼ਦੂਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ, "ਹਮ ਕੱਟਾ ਲਿਆਏਂਗੇ, ਹਮ ਤੁਮਕੋ ਦੇਖ ਲੈਂਗੇ, ਹੈਂ, ਤੁਮਾਰੇ ਉੱਥੇ ਸਿੱਖੋਂ ਕੋ ਐਸਾ ਕਰੇਂਗੇ, ਵੈਸਾ ਕਰੇਂਗੇ।" ਇਹ ਮਾਮਲਾ ਹੋਰ ਭੜਕਦਾ ਵਾ, ਠੀਕ ਹੈ। ਇਹੋ ਜਿਹੇ ਲੋਕਾਂ ਨੂੰ ਕੀ ਪੰਜਾਬ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਨੱਥ ਪਾਉਣੀ ਚਾਹੀਦੀ ਹੈ?
ਦੇਖੋ ਜੀ, ਇਹ ਮਸਲਾ ਤਾਂ ਫਿਰ ਉਹੀ ਹੋ ਗਿਆ ਨਾ ਵੀ 5, 7, 10 ਬੰਦੇ ਆਪਣੇ ਵੱਲੋਂ ਹੋ ਗਏ ਜਿਨ੍ਹਾਂ ਨੇ ਨਾਅਰੇ ਚੱਕ ਲਏ, ਤੇ ਮਾੜੇ ਬੰਦੇ ਸਾਰੀਆਂ ਕੌਮਾਂ ਧਰਮਾਂ 'ਚ ਹੀ ਹੁੰਦੇ ਆ, ਅਮੀਰੀ ਗਰੀਬੀ 'ਚ ਵੀ ਹੁੰਦੇ ਆ। ਉਹ ਜਿਹਨੂੰ ਫਿਰ ਕੋਈ ਘਰੇ ਨਹੀਂ ਪੁੱਛਦਾ ਹੁੰਦਾ, ਵਿਹਲਾ ਹੁੰਦਾ, ਉਹ ਫਿਰ ਐਂ ਝੰਡਾ ਚੱਕ ਲੈਂਦਾ। ਉਹ ਕੋਈ ਕਿਸੇ ਧਿਰ ਦਾ ਆਗੂ, ਕੋਈ ਕਿਸੇ ਧਿਰ ਦਾ ਆਗੂ, ਜੇ ਸਾਡੇ ਵਾਲਿਆਂ 'ਚ ਹੈਗੇ ਆ, ਤੇ ਉੱਧਰੋਂ ਫਿਰ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ, ਉਹ ਆਪਣਾ ਫੇਮਸ ਹੋਣ ਲਈ ਵੀਡੀਓ ਪਾਉਣ ਲੱਗ ਗਏ ਬਣਾ ਬਣਾ ਕੇ। ਦੇਖੋ, ਇਹ ਮਤਲਬ ਇਉਂ ਹੁੰਦਾ ਵੀ ਇਹ ਬੰਦੇ ਦੋ ਚਾਰਾਂ ਦੀ ਹਰਕਤ ਹੁੰਦੀ ਆ, ਪੈ ਸਮੁੱਚੀ ਮਾਨਵਤਾ 'ਤੇ ਜਾਂਦੀ ਆ। ਸੋ ਇਸ ਕਰਕੇ ਉਹਨਾਂ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਵੀ ਚਲੋ ਠੀਕ ਆ, ਜਦੋਂ ਕਿਸੇ ਦੇ ਨਾਲ ਵੀ ਕੋਈ ਘਟਨਾ ਵਾਪਰਦੀ ਆ ਨਾ, ਲੋਕਾਂ 'ਚ ਰੋਸ ਹੋਣਾ ਲਾਜ਼ਮੀ ਆ, ਤੇ ਦੂਜੀ ਧਿਰ ਨੂੰ ਕੁਛ ਟਾਈਮ ਨਰਮਾਈ ਵੀ ਕਰਨੀ ਚਾਹੀਦੀ ਆ। ਜੇ ਕਿਸੇ ਬੰਦੇ ਨੇ ਕੋਈ 19-21 ਗੱਲ ਕਹਿ ਤੀ ਤਾਂ ਥੋੜ੍ਹਾ ਟਾਈਮ ਸਬਰ ਕਰ ਲੈਣਾ ਚਾਹੀਦਾ। ਤੇ ਜੇ ਹੁਣ ਆਪਾਂ ਮਤਲਬ ਕਿਸੇ ਨੇ ਆਪਾਂ ਨੂੰ ਕੋਈ ਗੱਲ ਕਹਿ ਤੀ ਤੇ ਆਪਾਂ ਮੋੜਵੇਂ ਉਹਦਾ ਫਿਰ ਉਹ ਜਵਾਬ ਦਈਏ, ਉਹ ਬਹਿਸ ਵੱਧ ਜੂਗੀ, ਬਹਿਸ ਤੋਂ ਫਿਰ ਤਣਾਅ ਵੱਧ ਜਾਂਦਾ, ਤਣਾਅ ਤੋਂ ਫਿਰ ਅਗਾਂਹ ਮਾਰ ਧਾੜ ਤੱਕ ਗੱਲ ਆ ਜਾਂਦੀ ਆ। ਸੋ ਸਾਨੂੰ ਵੀ ਉਸ ਟਾਈਮ ਪੂਰਾ ਸੰਜਮ ਵਰਤਣਾ ਚਾਹੀਦਾ। ਜੇ ਸਾਨੂੰ ਕੋਈ ਗੱਲ ਕਹਿੰਦਾ ਤਾਂ ਸਾਨੂੰ ਪਾਸਾ ਵੱਟਣਾ ਚਾਹੀਦਾ, ਨਾ ਕਿ ਬਾਹਾਂ ਕੱਢ ਕੇ ਨਾਅਰੇ ਮਾਰਨੇ ਚਾਹੀਦੇ ਆ। ਚਾਹੇ ਉਹ ਪ੍ਰਵਾਸੀ ਮਜ਼ਦੂਰ ਆ, ਠੀਕ ਆ, ਉਹ ਮਤਲਬ ਹੈ ਇਹ ਗੱਲ ਜਾਇਜ਼ ਆ, ਵੀ ਅਗਰ ਆਪਾਂ
ਕਿਉਂਕਿ ਪ੍ਰਵਾਸੀ ਮਜ਼ਦੂਰ ਇਹ ਕਹਿੰਦੇ ਵੀ ਸਾਰੇ ਮਾੜੇ ਨਹੀਂ ਹੁੰਦੇ, ਪ੍ਰਵਾਸੀ ਕੁਝ ਮਿਹਨਤ ਵਧੀਆ ਆਪਣੀ ਕਰ ਰਹੇ ਆ, ਆਪਣੇ ਬੱਚੇ ਪਾਲ ਰਹੇ ਆ, ਵਧੀਆ ਮਿਹਨਤੀ ਪ੍ਰਵਾਸੀ ਮਜ਼ਦੂਰ ਵੀ ਵਿੱਚ ਹੈਗੇ, ਸਾਰੇ ਮਾੜੇ ਤਾਂ ਨਹੀਂ ਹੈਗੇ।
ਦੇਖੋ ਜੀ, ਐਂ ਤਾਂ ਹੁਣ ਪਿਛਲੇ 30-40 ਸਾਲਾਂ ਤੋਂ ਜਿਹੜੇ ਪਹਿਲਾਂ ਆ ਕੇ ਇੱਥੇ ਵਸੇ ਹੋਏ ਸੀ, ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਪ੍ਰਵਾਸੀ ਆ ਕਿ ਪੰਜਾਬੀ ਆ, ਕਿਉਂਕਿ ਉਹਨਾਂ ਨੇ ਤਾਂ ਮਤਲਬ ਉਹਨਾਂ ਨੇ ਉਹ ਗੱਲ ਤਾਂ ਫਿਰ ਉਹ ਹੋ ਗਈ ਨਾ ਵੀ ਜਿਹੜੇ ਲੋਕਾਂ ਨੇ ਤਾਂ ਸਾਡੇ ਨਾਲ ਰਹਿ ਕੇ ਆਪਣੇ ਬੱਚੇ ਪਾਲੇ, ਆਪਣਾ ਲੂਣ ਪਾਣੀ ਖਾਧਾ, ਉਹਨਾਂ ਨੂੰ ਤਾਂ ਮਾੜੀ ਮੋਟੀ ਇਸ ਗੱਲ ਦੀ ਝੇਪ ਆ, ਉਹਨਾਂ ਦੇ ਬੱਚੇ ਵੀ ਆਪਣੇ ਧਰਮ ਬਾਰੇ ਵੀ ਜਾਣਦੇ ਆ, ਸਾਰਾ ਕੁਛ ਕਰਦੇ ਆ। ਹੁਣ ਜਿਹੜੇ ਬੰਦੇ ਨਾਲ ਆਪਣਾ ਕੋਈ ਲਿੰਕ ਹੀ ਨਹੀਂ, ਉੱਥੋਂ ਸਿੱਧੀ ਨਵੀਂ ਜਨਰੇਸ਼ਨ ਆ, ਸਿੱਧੀ ਫੈਕਟਰੀਆਂ 'ਚ ਆ ਗਈ ਅਤੇ ਆਪਣੇ ਤਾਈਂ ਉਹਨਾਂ ਨੂੰ ਕੋਈ ਮਤਲਬ ਨਹੀਂ, ਨਾ ਉਹ ਆਪਣੇ ਧਰਮ ਬਾਰੇ ਨਾ ਪੰਜਾਬ ਦੇ ਸੱਭਿਆਚਾਰ ਬਾਰੇ ਉਹ ਕੁਛ ਜਾਣਦੇ ਤਾਂ ਹੈ ਨਹੀਂ। ਅਤੇ ਉਹੇ ਜਿਹੇ ਜਿਹੜੇ ਅਨਸਰ ਨੇ ਉਹ ਇਹਨਾਂ ਅਣਸੁਖਾਵੀਆਂ ਘਟਨਾਵਾਂ ਨੂੰ ਜਦੋਂ ਅੰਜਾਮ ਦਿੰਦੇ ਨੇ ਅਤੇ ਉਦੋਂ ਮਤਲਬ ਉਹਨਾਂ ਦਾ ਕੋਈ ਲਗਾਅ ਨਹੀਂ ਹੁੰਦਾ। ਅਤੇ ਜਿਹੜੇ ਪਹਿਲਾਂ ਦੇ ਆ ਕੇ ਵਸੇ ਹੋਏ ਨੇ ਉਹ ਆਪਣਾ ਭਾਈਚਾਰਾ ਰੱਖਦੇ ਨੇ ਆਪਣੇ ਨਾਲ, ਆਪਣੇ ਦੁੱਖ ਸੁੱਖ ਦੇ ਵਿੱਚ ਵੀ ਉਹ ਸ਼ਾਮਲ ਹੁੰਦੇ ਨੇ ਅਤੇ ਆਪਣੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਵੀ ਆ।
ਦਰਸ਼ਕੋ, ਜਿਵੇਂ ਭਾਈ ਮਨਜੀਤ ਸਿੰਘ ਨੇ ਮੰਡ ਦੱਸਿਆ ਵੀ ਜਿਹੜਾ ਮੁੱਦਾ ਇੱਕ ਬਹੁਤ ਵੱਡਾ ਸੰਵੇਦਨਸ਼ੀਲ ਮੁੱਦਾ ਵਾ, ਇਹ ਮੁੱਦੇ ਨੂੰ ਹੋਰ ਨਾ ਭੜਕਾਇਆ ਜਾਵੇ, ਇਹਨੂੰ ਇੱਥੇ ਕਿਵੇਂ ਨਾ ਕਿਵੇਂ ਨਜਿੱਠਿਆ ਜਾਵੇ। ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦਿਆਂ, ਜਿਹੜੇ ਇੱਕ ਸੋਸ਼ਲ ਮੀਡੀਆ 'ਤੇ ਬੜਾ ਰੌਲਾ ਪਾਇਆ ਜਾ ਰਿਹਾ, ਤੁਹਾਡੇ ਪੰਜਾਬੀ ਆ ਜਿਹੜੇ ਪ੍ਰਵਾਸੀ ਕੁਝ ਮਜ਼ਦੂਰ ਆ, ਉਹਨਾਂ ਵੱਲੋਂ ਸੋਸ਼ਲ ਮੀਡੀਆ 'ਤੇ ਭੜਕਾਊ ਜਿਹੜੇ ਬਿਆਨ ਦਿੱਤੇ ਜਾਂਦੇ ਆ, ਤੁਹਾਡੇ ਜਿਹੜੇ ਸਿੱਖ ਆ ਹੋਰ ਸਟੇਟਾਂ ਵਿੱਚ ਰਹਿੰਦੇ ਆ ਜਾਂ ਤੁਹਾਡੇ ਸਿੱਖ ਆ ਬਾਹਰ ਚਲੇ ਜਾਂਦੇ ਵਿਦੇਸ਼ਾਂ ਵਿੱਚ, ਉੱਥੋਂ ਕੱਢਿਆ ਜਾਵੇ, ਜੇ ਸਾਡੇ ਪੰਜਾਬ ਪ੍ਰਵਾਸੀਆਂ ਨੂੰ ਕੱਢਿਆ ਅਸੀਂ ਦੂਜੀਆਂ ਸਟੇਟਾਂ ਤੁਹਾਡੇ ਨੂੰ ਕੱਢਾਂਗੇ। ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਜਿਹੜੇ ਸਾਡੇ ਕੁਝ ਜਿਹੜੇ ਪੰਜਾਬੀ ਆ ਬਾਹਰਲੀਆਂ ਸਟੇਟਾਂ ਦੇ ਵਿੱਚ ਰਹੇ ਆ, ਉਹਨਾਂ ਨੇ ਪੰਜਾਬ ਵਿੱਚੋਂ ਸਾਰਾ ਕੁਝ ਵੇਚ ਵੱਟ ਕੇ ਉੱਥੇ ਦੇ ਵਸਨੀਕ ਹੋ ਗਏ ਆ, ਉੱਥੇ ਆਪਣਾ ਕੰਮ ਕਾਰ ਕਰ ਲਿਆ ਵਾ। ਜੇ ਬਾਹਰਲੇ ਮੁਲਕਾਂ ਦੀ ਮੈਂ ਗੱਲ ਕਰਾਂਗਾ, ਜਿਹੜੇ ਸਾਡੇ ਪੰਜਾਬੀ ਬਾਹਰ ਗਏ ਆ ਜਾਂ ਹੋਰ ਬਾਹਰ ਗਏ ਆ, ਉਹ ਪੜ੍ਹਾਈ ਕਰਕੇ ਗਏ ਆ, ਪੂਰੇ ਕਾਗਜ਼ ਪੱਤਰ ਨਾਲ ਲੈ ਕੇ ਗਏ ਆ, ਉਹਨਾਂ ਕਾਗਜ਼ੀ ਕਾਰਵਾਈ ਛਾਣਬੀਣ ਹੁੰਦੀ ਆ। ਉੱਥੇ ਜਿਹੜੀ ਕੰਪਨੀ ਜਾਂਦੇ ਆ, ਉਹ ਤਾਂ ਜਿਹੜੇ ਸਾਡੇ ਵਿਅਕਤੀ ਤੋਂ ਪਾਸਪੋਰਟ ਤੱਕ ਵੀ ਫੜ ਲੈਂਦੇ ਆ ਵੀ ਕੋਈ ਗੈਰ ਕੰਮ ਨਾ ਕਰੇ, ਕਿਉਂਕਿ ਉਹਨਾਂ ਦਾ ਇੱਥੇ ਜਾਣਾ ਅਤੇ ਪ੍ਰਵਾਸੀਆਂ ਦਾ ਇੱਥੇ ਆਉਣਾ ਜ਼ਮੀਨ ਅਸਮਾਨ ਦਾ ਫਰਕ ਆ। ਮੈਂ ਇਹ ਵੀ ਇੱਕ ਗੱਲ ਸਪਸ਼ਟ ਕਰਨ ਦੇਣੀ ਚਾਹੁੰਦਾ ਵੀ ਜਿਹੜੇ ਵਾਰ-ਵਾਰ ਇਹ ਵੀ ਰੌਲਾ ਪਾਇਆ, ਇਹੋ ਜਿਹੇ ਭੜਕਾਊ ਬਿਆਨ ਨਾ ਦਿੱਤੇ ਜਾਣ, ਕਿਉਂਕਿ ਇਹ ਇੱਕ ਸੰਵੇਦਨਸ਼ੀਲ ਮੁੱਦਾ ਵਾ, ਤਾਂ ਕਿ ਜੇ ਭਾਰਤ ਵਾਸੀਆਂ ਵਿੱਚ ਕੋਈ ਇੱਦਾਂ ਦਾ ਕੋਈ ਮਸਲਾ ਨਾ ਬਣ ਜਾਵੇ ਜਿਹਦੇ ਵਿੱਚ ਇਹ ਮਾਹੌਲ ਹੋਰ ਪੂਰੀ ਤਰ੍ਹਾਂ ਗਰਮ ਹੋ ਜਾਵੇ। ਇੱਕ ਭਾਈ ਮਨਜੀਤ ਸਿੰਘ ਮੰਡ, ਜਿਹੜੀ ਇਹ ਨੌਬਤ ਆ ਗਈ ਆ, ਜਿਹੜੀ ਸੁਲਝਦੀ ਸੁਲਝਦੀ ਅੱਗ ਜਿਹੜੀ ਇੱਥੋਂ ਤੱਕ ਪਹੁੰਚ ਗਈ ਆ, ਕਿਤੇ ਆਪਾਂ ਨੂੰ ਇਹ ਵੀ ਲੱਗਦਾ ਜਿਹੜੇ ਸਾਡੇ ਪੰਜਾਬੀ ਕੁਝ ਲੋਕ ਆ ਜਾਂ ਸਾਡੇ ਜਿਹੜੇ ਕਿਸਾਨ ਭਰਾ ਵਾ, ਕਿਤੇ ਨਾ ਕਿਤੇ ਮੈਂ ਸਾਰਿਆਂ ਨੂੰ ਇਹ ਗੱਲ ਕਹੂੰਗਾ, ਕਿਸਾਨ ਭਰਾ ਮਿਹਨਤ ਕਰਦੇ ਆ, ਜੇ ਮਿਹਨਤ ਕਰਦੇ ਅੱਜ ਕਾਮਯਾਬੀ ਆ। ਕੁਝ ਕਿਸਾਨ ਭਰਾ ਸਾਡੇ ਇਹ ਗੱਲ ਕਹੀ ਜਾਂਦੀ ਵੀ ਖੇਤੀ 'ਚ ਬਚਦਾ ਕੁਛ ਨਹੀਂ ਜੀ, ਹੁਣ ਬਚਦਾ ਕੁਛ ਨਹੀਂ ਗਾ, ਕਿਉਂਕਿ ਇੱਥੇ ਕਿਤੇ ਨਾ ਕਿਤੇ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਵੀ ਜਿਹੜੇ ਸਾਡੇ ਕੁਝ ਕਿਸਾਨ ਭਰਾ ਵਾ, ਕੁਝ ਕੀ ਕਹਿ ਸਕਦਾ ਮੈਂ, ਸਾਰੇ ਨਹੀਂ, ਕੁਝ ਮਿਹਨਤ ਬਹੁਤ ਕਰਦੇ, ਵੀ ਉਹ ਆਪਣੇ ਹੱਥੀਂ ਕੰਮ ਛੱਡ ਗਏ, ਉਹਨਾਂ ਪ੍ਰਵਾਸੀ ਮਜ਼ਦੂਰਾਂ 'ਤੇ ਹੀ ਡਿਪੈਂਡ ਹੋ ਗਏ ਆ। ਇਹਦਾ ਵੀ ਕਿਤੇ ਨਾ ਕਿਤੇ ਕਾਰਨ ਨਾਲ ਜੁੜਦਾ ਵਾ।
ਦੇਖੋ ਜੀ, ਪਹਿਲਾਂ ਤਾਂ ਗੱਲ ਇਹ ਵਾ ਵੀ ਪੰਜਾਬੀਆਂ ਦੇ ਤੁਸੀਂ ਚਾਹੇ ਕਿਸਾਨਾਂ ਦੇ ਕਹਿ ਲਓ ਚਾਹੇ ਮਜ਼ਦੂਰਾਂ ਦੇ ਕਹਿ ਲਓ, ਤਕਰੀਬਨ ਇੱਕ ਇੱਕ ਦੋ ਦੋ ਬੱਚੇ ਸੀ, ਠੀਕ ਆ। ਉਹਨਾਂ 'ਚੋਂ ਬਹੁ ਗਿਣਤੀ ਬਾਹਰ ਚਲੇ ਗਏ ਆ।
ਪਹਿਲਾਂ ਆਪਾਂ ਬਾਹਰ ਵਾਲਿਆਂ 'ਤੇ ਜੇ ਗੱਲ ਕਰੀਏ, ਜਿਹੜੀ ਬਾਹਰ ਦੀ ਗੱਲ ਕਰਦੇ ਆ ਨਾ ਵੀ ਉਹ ਰੀਸ ਨਹੀਂ ਹੈ ਇਸ ਚੀਜ਼ ਦੀ। ਜਿਹੜਾ ਸਾਡਾ ਕੋਈ ਬੱਚਾ ਬਾਹਰ ਜਾਂਦਾ, ਚਾਹੇ ਉਹ ਕਿਸੇ ਦਾ ਜਾਂਦਾ ਇੰਡੀਆ 'ਚੋਂ, ਉਹ 35 ਤੋਂ 40 ਲੱਖ ਰੁਪਈਆ ਨਿਵੇਸ਼ ਹੁੰਦਾ ਉਹਦੇ 'ਤੇ। ਅਤੇ ਫਿਰ ਉਹ ਬੱਚੇ ਨੂੰ ਪਤਾ ਹੁੰਦਾ ਵੀ ਮੇਰੇ ਮਾਂ ਪਿਓ ਨੇ ਇਹ ਮਤਲਬ ਅਮਾਊਂਟ ਕਿਵੇਂ ਇਕੱਠੀ ਕੀਤੀ ਆ, ਕਿਵੇਂ ਮੇਰੇ 'ਤੇ ਖਰਚਾ ਕੀਤਾ ਅਤੇ ਮੈਂ ਇਹ ਕਿਵੇਂ ਜਾ ਕੇ ਵਾਪਸ ਮਤਲਬ ਜੇ ਉਹ ਕਰਜ਼ ਚੱਕਿਆ ਜਾਂ ਜੋ ਵੀ ਲੈਣ ਦੇਣ ਕੀਤਾ ਉਹ ਹਾਂ
ਉਹ ਤਾਂ ਪਤਾ ਹੀ ਹੈ, ਜਾਂ ਕਰਜ਼ਾ ਲਿਆ ਹੁੰਦਾ ਜੀ, ਜਾਂ ਫਿਰ ਜ਼ਮੀਨ ਵੇਚੀ ਹੁੰਦੀ, ਜਾਂ ਫਿਰ ਗਹਿਣੇ ਕੀਤੀ ਹੁੰਦੀ ਆ।
ਹਾਂ। ਅਤੇ ਇਸ ਕਰਕੇ ਉਹ ਬੱਚੇ ਤਾਂ ਫਿਰ ਉੱਥੇ ਮਤਲਬ ਜਿਵੇਂ ਉਹ ਲਾਏ ਨਹੀਂ ਤਾਂਗੇ ਵਾਲੇ ਘੋੜਿਆਂ ਦੇ ਖੋਪੇ ਲਾਏ ਹੁੰਦੇ ਸੀ ਵੀ ਪਾਸੇ ਆਸੇ ਨਾ ਝਾਕ ਸਕੇ, ਉਹਨਾਂ ਬੱਚਿਆਂ ਦੇ ਤਾਂ ਕੁਦਰਤੀ ਖੋਪੇ ਲੱਗ ਜਾਂਦੇ, ਉਹਨਾਂ ਨੂੰ ਤਾਂ ਫਿਰ ਉਹ ਕੰਮ ਹੀ ਦੀਂਹਦਾ। ਉਹਨਾਂ ਨੂੰ ਨਾ ਉੱਥੇ ਪਹਿਨਣ ਦਾ, ਨਾ ਖਾਣ ਦਾ, ਨਾ ਸੌਣ ਦਾ, ਉਹਨਾਂ ਕੋਲੇ ਤਾਂ ਟਾਈਮ ਹੀ ਨਹੀਂ ਹੁੰਦਾ। ਅਤੇ ਦੂਸਰੇ ਨੰਬਰ 'ਤੇ ਜੇ ਕੋਈ ਮਤਲਬ ਹਰਕਤ ਤਾਂ ਦੂਰ ਦੀ ਗੱਲ ਆ, ਉਹ ਤਾਂ ਸਾਹ ਵੀ ਉੱਥੇ ਸੋਚ ਸੋਚ ਕੇ ਲੈਂਦੇ ਨੇ ਵੀ ਸਾਡੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਹੋਵੇ ਜਿਹਦੇ ਕਾਰਨ ਸਾਨੂੰ ਕਿਤੇ ਇਹ ਦੇਸ਼ ਦੇ ਵਿੱਚੋਂ ਜਿਹੜਾ ਹੈਗਾ ਚੱਕ ਕੇ ਬਾਹਰ ਕੱਢ ਦੇਣ ਇਹ, ਇਸ ਕਰਕੇ ਡਿਪੋਰਟ ਕਰ ਦੇਣ। ਇਸ ਕਰਕੇ ਸਾਡੇ ਬੱਚੇ ਉੱਥੇ ਜੋ ਉੱਥੋਂ ਦਾ ਪਹਿਲਾਂ ਤਾਂ ਉਹ ਪੜ੍ਹੇ ਲਿਖੇ ਹੁੰਦੇ ਨੇ, ਉੱਥੋਂ ਦੀਆਂ ਸਾਰੀਆਂ ਉਹ ਮਤਲਬ ਗੱਲਾਂ ਬਾਰੇ ਗਿਆਨ ਹੁੰਦਾ ਉਹਨਾਂ ਨੂੰ ਅਤੇ ਉੱਥੋਂ ਦੇ ਕਾਨੂੰਨ ਦੇ ਅਨੁਸਾਰ ਉਹ ਰਹਿੰਦੇ ਨੇ ਜਾ ਕੇ। ਅਤੇ ਜੇ ਹੁਣ ਆਪਾਂ ਪੰਜਾਬ ਦੀ ਗੱਲ ਪਹਿਲਾਂ ਵੀ ਕਰੀਏ, ਪੰਜਾਬ 'ਚ ਆਉਣ ਵਾਲਿਆਂ ਦੀ ਤਾਂ ਕੋਈ ਮਤਲਬ ਇਹੋ ਜਿਹਾ ਕੋਈ ਮਸਲਾ ਹੀ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜਾ ਮਤਲਬ ਤੁਸੀਂ ਗੱਲ ਕੀਤੀ ਆ ਵੀ ਠੀਕ ਆ, ਕੰਮਕਾਰ ਦੀ ਗੱਲ ਆਪਾਂ ਕਰੀਏ ਵੀ ਬੱਚੇ ਬਾਹਰ ਚਲੇ ਗਏ, ਸਾਡਾ ਜੋ ਵੀ ਕਾਰੋਬਾਰ ਅਸੀਂ ਪ੍ਰਵਾਸੀਆਂ ਨੂੰ ਸਾਂਭਤਾ। ਨਵਾਂ ਟਰੈਕਟਰ ਵੀ ਏਜੰਸੀ 'ਚੋਂ ਹੁਣ ਪ੍ਰਵਾਸੀ ਖੁਦ ਚਲਾ ਕੇ ਲਿਆਉਂਦਾ। ਪਹਿਲਾਂ ਨਹੀਂ, ਅੱਗੇ ਜ਼ਿਮੀਂਦਾਰ ਲਿਆਉਂਦੇ ਤਾਂ ਪਰ ਆਪਣਾ ਕਿਸੇ ਨੂੰ ਟਰੈਕਟਰ 'ਤੇ ਬਹਿਣ ਤੱਕ ਨਹੀਂ ਸੀ ਦਿੰਦਾ ਹੁੰਦਾ ਛੇਤੀ। ਹੁਣ ਤਾਂ ਜਦੋਂ ਵੀ ਅਸੀਂ ਏਜੰਸੀ 'ਚੋਂ ਟਰੈਕਟਰ ਕੱਢਦੇ ਹਾਂ ਤਾਂ ਸਾਡਾ ਡਰਾਈਵਰ ਹੀ ਕੱਢਦਾ, ਉਹ ਪ੍ਰਵਾਸੀ ਹੀ ਹੁੰਦਾ ਜ਼ਿਆਦਾਤਰ। ਸੋ ਇਸ ਕਰਕੇ ਅਸੀਂ ਇਹ ਸਾਰਾ ਕੁਛ ਜਦੋਂ ਆਪ ਕੰਮਾਂ ਕਾਰਾਂ ਤੋਂ ਪਾਸਾ ਵੱਟ ਗਏ ਜਾਂ ਮਤਲਬ ਸਾਡੇ ਜਵਾਕ ਬਾਹਰ ਚਲੇ ਗਏ, ਅਸੀਂ ਇੱਥੇ ਵਾਲਾ ਜਿਹੜਾ ਕਿੱਤਾ ਸਾਰਾ ਇਹਨਾਂ ਨੂੰ ਸਾਂਭ ਚੁੱਕੇ ਹਾਂ। ਹੁਣ ਇਹ ਫੋਕੇ ਨਾਅਰੇ ਮਾਰਨੇ ਗਲਤ ਆ। ਹੁਣ ਤਾਂ ਸਾਡਾ ਕਿਸੇ ਦਾ ਸਰਨਾ ਹੀ ਨਹੀਂ ਹੈ ਇਹਨਾਂ ਤੋਂ ਬਿਨਾਂ। ਕਿਹੜਾ ਬੰਦਾ ਜਿਹੜਾ ਆਪਦੇ ਬੱਚੇ ਨੂੰ ਬਾਹਰੋਂ ਸੱਦ ਲੂਗਾ? ਇਹੋ ਜਿਹੇ ਪਰਿਵਾਰ ਆ ਪਿੰਡ ਦੇ ਵਿੱਚ 20 ਘਰ ਮੈਂ ਤੁਹਾਨੂੰ ਦਿਖਾ ਸਕਦਾ ਜਿਹੜੇ ਮਾਂ ਪਿਓ ਇਕੱਲੇ ਆ, ਕਈ ਵਾਰੀ ਲੋੜ ਪੈਣ 'ਤੇ ਉਹ ਪਾਣੀ ਨਹੀਂ ਚੱਕ ਕੇ ਪੀ ਸਕਦੇ, ਪਰ ਬੱਚੇ ਦੋ ਆ ਤਾਂ ਦੋਨੇ ਹੀ ਬਾਹਰ। ਸੋ ਇਸ ਕਰਕੇ ਇਹ ਜਿਹੜਾ ਮਤਲਬ ਰੌਲਾ ਹੁਣ ਪਾਉਣਾ ਇਹ ਨਜਾਇਜ਼ ਗੱਲ ਆ। ਠੀਕ ਆ ਵੀ ਚਲੋ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਦੂਜੀ ਗੱਲ ਆਪਾਂ ਕਰਦੇ ਹਾਂ ਵੀ ਜਿਹੜੇ ਮਤਲਬ ਹੁਣ ਜੇ ਮੰਨ ਲਓ ਫੈਕਟਰੀਆਂ 'ਚ ਰਹਿੰਦੇ ਨੇ, ਚਾਹੇ ਕਿਸੇ ਦੇ ਨਾਲ ਮਤਲਬ ਕਿਸਾਨਾਂ ਦੇ ਨਾਲ ਕੋਈ ਮਜ਼ਦੂਰ ਕੰਮ ਕਰਦਾ, ਉਹਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਕਾਨੂੰਨੀ ਤੌਰ 'ਤੇ ਉਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹਨੇ ਬੰਦੇ ਨੇ ਪਿੱਛੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਹੋਇਆ ਜਾਂ ਇਹਦੀ ਮਨੋਵਿਰਤੀ ਕਿਹੋ ਜਿਹੀ ਆ। ਜੇ ਤਾਂ ਮਤਲਬ ਜਿਹੜਾ ਮਾੜਾ ਬੰਦਾ ਹੁੰਦਾ ਉਹ ਤਾਂ ਪਹਿਲਾਂ ਵੀ ਕੋਈ ਨਾ ਕੋਈ ਪੁੱਠਾ ਸਿੱਧਾ ਕੰਮ ਕੀਤਾ ਹੁੰਦਾ। ਸੋ ਇਸ ਕਰਕੇ ਮੇਰੀ ਤਾਂ ਅਪੀਲ ਆ ਸਾਰਿਆਂ ਨੂੰ ਵੀ ਜੇ ਕਿਸੇ ਫੈਕਟਰੀ ਦੇ ਵਿੱਚ ਜਿੰਨੇ ਵੀ ਬੰਦਾ 100, 200, 500 ਤੱਕ ਜਿੰਨੇ ਕੰਮ ਕਰਦੇ ਨੇ, ਉਹ ਬੰਦੇ ਦਾ, ਉਹਨਾਂ ਬੰਦਿਆਂ ਦਾ ਸਾਰਾ ਜਿਹੜਾ ਦਾਰੋਮਦਾਰ ਆ ਉਹ ਫੈਕਟਰੀ ਵਾਲੇ 'ਤੇ ਹੋਣਾ ਚਾਹੀਦਾ। ਉਹਦੇ 'ਤੇ ਇਹ ਦਬਾਅ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਤੇਰੇ ਇਹਨਾਂ ਬੰਦਿਆਂ 'ਚੋਂ ਕਿਸੇ ਨੇ ਹਰਕਤ ਕੀਤੀ ਤਾਂ ਉਹਦੀ ਜਵਾਬਦੇਹੀ ਤੈਨੂੰ ਕਰਨੀ ਪਊਗੀ। ਇਸ ਕਰਕੇ ਉਹ ਫੈਕਟਰੀ ਵਾਲਾ ਫਿਰ ਉਹ ਬੰਦਿਆਂ ਦੀ ਵੈਰੀਫਿਕੇਸ਼ਨ ਕਰਾਵੇ, ਉਹਨਾਂ 'ਤੇ ਨਿਗਾਹ ਵੀ ਰੱਖੇ। ਇਹ ਨਹੀਂ ਹੈ ਵੀ 500 ਬੰਦਾ ਕੰਮ 'ਤੇ ਲਾਇਆ ਹੋਇਆ, 8 ਘੰਟੇ 10 ਘੰਟੇ ਉਹਨਾਂ ਤੋਂ ਕੰਮ ਲਿਆ, ਫਿਰ ਉਹ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਇੱਜੜਾਂ ਦੇ ਇੱਜੜ ਅਵਾਰਾਗਰਦੀਆਂ ਕਰਦੇ ਤੁਰੇ ਫਿਰਨ, ਇਹ ਵੀ ਗਲਤ ਗੱਲ ਆ। ਉਹ ਕੰਮ ਕਰਾ ਕੇ ਉਹਨਾਂ ਨੂੰ ਦੱਸੇ ਵੀ ਭਾਈ ਕੰਮ ਕਰਨਾ, ਉਦੋਂ ਬਾਅਦ ਤੁਸੀਂ ਆਪਦੇ ਕੁਆਟਰਾਂ 'ਚ। ਜੇ ਕਿਸੇ ਨੇ ਰਾਸ਼ਨ ਪਾਣੀ ਲੈਣ ਜਾਣਾ ਬਾਹਰ ਤਾਂ ਸ਼ਾਂਤੀ ਨਾਲ ਜਾਣਾ, ਸ਼ਾਂਤੀ ਨਾਲ ਮੁੜ, ਮਤਲਬ ਕਹਿਣ ਸਾਡੇ ਤਾਂ ਕੋਈ ਪੁੱਛਦਾ ਹੀ ਨਹੀਂ ਹੈ।
ਕਿਉਂਕਿ ਜਦੋਂ ਫਿਰ ਜਵਾਬਦੇਹ ਬਣਾ ਲਿਆ, ਫਿਰ ਉਹ ਬੰਦਾ ਵੀ, ਮਜ਼ਦੂਰ ਵੀ ਡਰੂਗਾ ਵੀ ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਮੈਨੂੰ ਫੈਕਟਰੀ 'ਚੋਂ ਕੱਢਿਆ ਜਾਊਗਾ ਜਾਂ ਮੇਰੇ 'ਤੇ ਕਾਨੂੰਨੀ ਕਾਰਵਾਈ ਕਰੂਗੀ।
ਮੈਂ ਕਹਿੰਦਾ
ਅਤੇ ਇੱਦਾਂ ਵੀ ਆ ਜਿਵੇਂ ਕੋਈ ਕਿਸਾਨ ਆ, ਜਿਵੇਂ ਸਾਲ 'ਤੇ ਤੁਸੀਂ ਗੱਲ ਕੀਤੀ ਰੱਖ ਲੈਂਦੇ ਆ, ਜਾਂ ਉਹ ਕਿਸਾਨ ਦੀ ਵੀ ਜਵਾਬਦੇਹੀ ਹੋਣੀ ਚਾਹੀਦੀ ਆ, ਜਾਂ ਜਿਵੇਂ ਕਿਰਾਏ 'ਤੇ ਮਕਾਨ ਲਿਆ ਜਾਂਦਾ ਵਾ, ਉਹ ਕਿਰਾਏਦਾਰ ਦੀ ਵੀ ਜਵਾਬਦੇਹੀ ਹੋਣੀ ਚਾਹੀਦੀ ਆ ਵੀ ਭਾਈ ਕੱਲ੍ਹ ਨੂੰ ਗੱਲਬਾਤ ਤੂੰ ਜਵਾਬਦੇਹ ਇਹਦਾ।
ਉਹ ਤਾਂ ਗੱਲ ਹੈ, ਜੇ ਉਹ ਇੰਨਾ ਉਹਨਾਂ 'ਤੇ ਮਤਲਬ ਹੋਵੇ ਨਾ, ਸ਼ਿਕੰਜਾ ਕੱਸਿਆ ਹੋਵੇ ਤਾਂ ਕੋਈ ਨਾ ਕੋਈ ਡਰ ਹੁੰਦਾ ਵਾ ਵੀ ਭਾਈ ਤੈਨੂੰ ਕੰਮ ਤੋਂ ਹਟਾਵਾਂਗੇ, ਤੈਨੂੰ ਤੇਰਾ ਇੱਥੇ ਕੁਛ ਨਹੀਂ ਵੱਟੀ ਦਾ। ਫਿਰ ਹੁਣ ਸਾਡੇ ਤਾਂ ਹਾਲਾਤ ਇਹ ਹੁੰਦੇ ਆ, ਇਹਨਾਂ ਦੇ ਪ੍ਰਵਾਸੀਆਂ ਦੇ ਜਦੋਂ ਕੋਈ ਆਉਂਦੇ ਆ ਨਾ ਦਿਨ ਤਿਉਹਾਰ, ਚਲੋ ਠੀਕ ਆ ਆਪਾਂ ਕਹਿੰਦੇ ਖੁਸ਼ੀ, ਮੈਂ ਸਾਡੇ ਇੱਥੇ ਪਿੰਡ ਦੇ ਵਿੱਚ ਜਿਹੜੇ ਪ੍ਰਵਾਸੀ ਰਲੇ ਹੋਏ ਆ, ਉਹ ਕਈ ਵਾਰੀ ਤਾਂ 2-2 3-3 ਦਿਨ ਖੇਤਾਂ 'ਚ ਸ਼ਰਾਬ ਪੀ ਕੇ ਹੀ ਪਏ ਰਹਿੰਦੇ ਆ, ਜਾਂ ਇੱਥੇ ਸੜਕਾਂ 'ਤੇ ਤੁਰੇ ਫਿਰਦੇ ਆ, ਅਵਾਰਾਗਰਦੀ ਕਰਦੇ, ਦਾਰੂ ਨਾਲ ਰੱਜੇ ਹੁੰਦੇ ਆ, ਮਤਲਬ ਟੋਕਣ ਵਾਲਾ ਜਾਂ ਕਹਿਣ ਵਾਲਾ ਹੀ ਨਹੀਂ ਹੈ ਕੋਈ। ਅਤੇ ਫਿਰ ਆ ਜਿਹੜੇ ਬਾਕੀ ਸ਼ਹਿਰਾਂ ਵਾਲੇ ਜ਼ਿਆਦਾ ਜਿੱਥੇ ਝੁੰਡ ਆ, ਉਹ ਵੀ ਇਹਨਾਂ ਦਿਨ ਤਿਉਹਾਰਾਂ 'ਤੇ ਦਾਰੂ ਨਾਲ ਡੱਕੇ ਹੋਏ ਸ਼ਰੇਆਮ ਗੁੰਡਾਗਰਦੀ ਕਰਦੇ ਫਿਰਦੇ ਆ। ਸੋ ਇਸ ਕਰਕੇ ਇਹਨਾਂ 'ਤੇ ਦਬਾਅ ਇਸ ਗੱਲ ਦਾ ਹੋਣਾ ਚਾਹੀਦਾ ਵੀ ਤੁਸੀਂ ਕੋਈ ਆਪਦਾ ਤਿਉਹਾਰ ਮਨਾਓ, ਤੁਹਾਨੂੰ ਕੋਈ ਮਨਾਹੀ ਨਹੀਂ, ਪਰ ਜੇ ਕਿਸੇ ਨੇ ਦਾਰੂ ਦੂਰੂ ਪੀ ਕੇ ਗਲਤ ਹਰਕਤ ਕੀਤੀ ਆ ਜਾਂ ਐਵੇਂ ਫੋਕੇ ਲਲਕਾਰੇ ਮਾਰੇ, ਫਿਰ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਬਣੂ, ਤੁਹਾਨੂੰ ਕੰਮ ਤੋਂ ਕੱਢਿਆ ਜਾਊ। ਫਿਰ ਆਪੇ ਹੀ ਬੰਦੇ 'ਚ ਡਰ ਹੋਵੇ। ਸਾਡੀਆਂ ਤਾਂ ਛੋਟਾਂ ਦਿੱਤੀਆਂ ਹੋਈਆਂ। ਸੋ ਇਸ ਕਰਕੇ ਵੀ ਆਪਾਂ ਜਿਹੜਾ ਇਹ ਗੱਲਾਂ ਵੱਲ ਧਿਆਨ ਸਾਨੂੰ ਦੇਣਾ ਬਣਦਾ, ਤਾਂ ਕਿ ਅਸੀਂ ਜਿਹੜਾ ਕਦੇ ਵੀ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਵਰਗੀ ਜਿਹੜੀ ਆ ਘਟਨਾ ਇਹ ਦੁਬਾਰਾ ਨਾ ਵਾਪਰੇ ਅਤੇ ਪੰਜਾਬ ਦੇ ਮਾਹੌਲ ਨੂੰ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਂਚ ਨਾ ਆਵੇ ਅਤੇ ਲੋਕ ਆਪਸੀ ਭਾਈਚਾਰੇ ਨੂੰ ਬਣਾਈ ਰੱਖਣ ਅਤੇ ਆਪਸੀ ਪਿਆਰ ਲੋਕਾਂ ਦਾ ਬਣਿਆ ਰਹੇ, ਕਿਉਂਕਿ ਪਿਆਰ ਦੇ ਨਾਲ ਰਹਿਣ 'ਚ ਹੀ ਜਿਹੜਾ ਸਕੂਨ ਆ।
ਇੱਕ ਭਾਈ ਮਨਜੀਤ ਸਿੰਘ, ਜਿਵੇਂ ਤੁਸੀਂ ਗੱਲ ਕੀਤੀ ਸੀ ਅਤੇ ਕੋਈ ਜਿਵੇਂ ਭਾਈ ਮਨਜੀਤ ਸਿੰਘ ਮੰਡ ਜੀ, ਜਿਵੇਂ ਤੁਸੀਂ ਇਹ ਗੱਲ ਕੀਤੀ ਆ ਵੀ ਜਿਵੇਂ ਇਹਨਾਂ ਦੀ ਫੈਕਟਰੀਆਂ 'ਚ ਜਵਾਬਦੇਹ ਬਣਾਇਆ ਜਾਵੇ ਜਾਂ ਕਿਸਾਨਾਂ ਦਾ ਜਵਾਬ ਜਾਂ ਕਿਰਾਏ ਦੇ ਮਕਾਨ 'ਤੇ ਆ ਉਹਨਾਂ ਦਾ ਜਵਾਬਦੇਹ, ਜਿਹੜੇ ਹੁਣ ਕਈ ਅਨੇਕਾਂ ਝੁੱਗੀਆਂ 'ਚ ਹੀ ਬੈਠੇ ਆ, ਉਹਨਾਂ ਦਾ ਕੁਛ ਅਤਾ ਪਤਾ ਹੀ ਨਹੀਂ ਗਾ, ਉਹਨਾਂ ਦੀ ਵੀ ਵੈਰੀਫਿਕੇਸ਼ਨ ਹੋਣੀ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਦੇਖੋ ਆਹ ਨਾ ਅੱਗੇ ਵੀ ਮੈਂ ਤਾਂ ਇੱਕ ਦੋ ਇੱਥੇ ਪਿੰਡ 'ਚ ਵੀ ਲੋਕਾਂ ਨੂੰ ਗੱਲ ਕਰਦੇ ਹੁੰਦੇ ਹਾਂ, ਹੁਣ ਤੁਸੀਂ ਇਹ ਗੱਲ ਕਰ ਲਈ ਆ। ਇਹ ਜਿਹੜੇ ਲੋਕ ਝੁੱਗੀਆਂ ਝਾਗੀਆਂ 'ਚ ਬੈਠੇ ਆ ਨਾ, ਇਹ ਪੰਜਾਬ ਦੇ ਲਈ ਖਤਰਨਾਕ ਲੋਕ ਨੇ, ਹੈ ਤਾਂ ਇਹ ਗੱਲ ਤਾਂ ਹੈਗੀ ਜਾਇਜ਼, ਕਿਉਂਕਿ ਇਹਨਾਂ ਨੂੰ ਦਿਨੇ ਕੰਮ ਧੰਦਾ ਇਹ ਕੋਈ ਨਹੀਂ ਕਰਦੇ ਹੈ।
ਉੱਥੇ ਸਾਰੀ ਦਿਹਾੜੀ ਉੱਥੇ ਆਪਦਾ ਪਏ ਪੂਏ ਰਹਿੰਦੇ ਆ ਅਤੇ ਫਿਰ ਇਹ ਨਾ ਕਈ ਵਾਰੀ ਰਾਤਾਂ ਨੂੰ ਮਤਲਬ ਪੁੱਠੇ ਸਿੱਧੇ ਕੰਮਾਂ ਨੂੰ ਅੰਜਾਮ ਦਿੰਦੇ ਆ ਇਹ ਲੋਕ, ਇਹੋ ਜਿਹੀ ਤਾਂ ਨਹੀਂ ਗੱਲ ਹੈਗੀ। ਅਤੇ ਇਸ ਕਰਕੇ ਉਹ ਚਾਹੇ ਕੋਈ ਬੰਦਾ ਝੁੱਗੀਆਂ 'ਚ ਰਹਿੰਦਾ, ਚਾਹੇ ਕਿਸੇ ਦੇ ਕੁਆਟਰਾਂ 'ਚ ਰਹਿੰਦਾ, ਚਾਹੇ ਕਿਸੇ ਦੇ ਖੇਤ 'ਚ ਰਹਿੰਦਾ, ਵੈਰੀਫਿਕੇਸ਼ਨ ਪੁਲਿਸ ਨੂੰ ਹਰ ਇੱਕ ਦੀ ਹੋਈ ਕਰਨੀ ਚਾਹੀਦੀ ਆ। ਆਪਣੇ ਲੈਵਲ 'ਤੇ ਪੁਲਿਸ ਨੂੰ ਵੀ ਚੈਕਿੰਗ ਕਰਨੀ ਚਾਹੀਦੀ ਆ ਇਹਨਾਂ ਦੇ, ਜਿੱਥੇ ਵੀ ਇਹਨਾਂ ਦੇ ਟਿਕਾਣੇ ਟਿਕੂਣੇ ਆ ਉੱਥੇ ਗੇੜਾ ਮਾਰਨਾ ਚਾਹੀਦਾ।
ਜਿਹੜੇ ਅੱਜ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਵਿਰੁੱਧ ਪੋਸਟਾਂ ਪਾ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਤੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਜਿਹੜੇ ਮਤਲਬ ਉਹ ਤਾਂ ਉਹੀ ਹੋ ਗਏ ਨਾ ਵੀ ਜਿਹੜੇ ਇੱਕ ਦੂਜੇ ਦੇ ਵਿਰੁੱਧ ਪੋਸਟਾਂ ਪਾ ਰਹੇ ਨੇ, ਉਹ ਤਾਂ ਲੋਕ ਚਾਹੁੰਦੇ ਆ ਵੀ ਇਹ ਜੁੰਡੋ ਜੁੰਡੀ ਹੋ ਜਾਣ ਲੋਕ, ਵੀ ਪੰਜਾਬ ਦੇ ਵਿੱਚ ਦੰਗੇ ਫਸਾਦ ਤੱਕ ਨੌਬਤ ਆ ਜੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਅੱਗ ਲੱਗੇ। ਸੋ ਇਸ ਕਰਕੇ ਲੋਕਾਂ ਨੂੰ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ, ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ, ਜਿਵੇਂ ਭਾਈਚਾਰਾ ਬਣਿਆ ਹੋਇਆ ਬਣਾਈ ਰੱਖਣਾ ਚਾਹੀਦਾ। ਹਾਂ, ਜੇ ਕੋਈ ਆਸੇ ਪਾਸੇ ਮਾੜੀ ਬਿਰਤੀ ਦਾ ਬੰਦਾ ਮਿਲਦਾ ਤਾਂ ਉਹਦੇ 'ਤੇ ਬਾਜ ਅੱਖ ਰੱਖੋ, ਉਹਨੂੰ ਫੜੋ, ਪੁਲਿਸ ਦੇ ਹਵਾਲੇ ਕਰੋ। ਅਤੇ ਸਰਕਾਰ ਨੂੰ ਵੀ ਇਹਨਾਂ ਲੋਕਾਂ 'ਤੇ ਥੋੜ੍ਹੀ ਜਿਹੀ ਸਖਤੀ ਮਤਲਬ ਕਾਨੂੰਨੀ ਤੌਰ 'ਤੇ ਕਰਨੀ ਚਾਹੀਦੀ ਆ ਵੀ ਇਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਹੋ ਕੇ ਇਹਨਾਂ 'ਤੇ ਕਾਨੂੰਨੀ ਡੰਡਾ ਥੋੜ੍ਹਾ ਜਿਹਾ ਕਾਇਮ ਹੋਣਾ ਚਾਹੀਦਾ, ਤਾਂ ਕਿ ਇਹਨਾਂ ਦੇ ਮਨਾਂ ਦੇ ਵਿੱਚ ਡਰ ਹੀ ਸਾਰੇ ਮਸਲੇ ਦਾ ਹੱਲ ਹੁੰਦਾ। ਜੇ ਸਾਡੇ 'ਤੇ ਕਿਸੇ ਕਾਨੂੰਨ ਦਾ ਡਰ ਆ ਤਾਂ ਤਾਂ ਹੀ ਅਸੀਂ ਸ਼ਾਂਤੀ ਨਾਲ ਦਿਨ ਕੱਟ ਰਹੇ ਹਾਂ। ਜੇ ਸਾਨੂੰ ਮਤਲਬ ਕਾਨੂੰਨ ਨਾਂ ਦੀ ਕੋਈ ਚੀਜ਼ ਨਾ ਹੋਵੇ ਤਾਂ ਆਥਣ ਨੂੰ ਤਾਂ ਫਿਰ ਇੱਥੇ ਲਾਸ਼ਾਂ ਦੇ ਢੇਰ ਲੱਗ ਜਾਣਗੇ। ਸੋ ਇਸ ਕਰਕੇ ਇਹਨਾਂ ਲੋਕਾਂ 'ਤੇ ਵੀ ਜਿਹੜਾ ਕਾਨੂੰਨੀ ਡੰਡਾ ਇਸ ਤਰੀਕੇ ਇਹਨਾਂ ਦੇ ਸਿਰ 'ਤੇ ਲਟਕਦਾ ਹੋਣਾ ਚਾਹੀਦਾ ਵੀ ਜੇ ਤੁਸੀਂ ਕੋਈ ਉੱਨੀ ਇੱਕੀ ਕਰਦੇ ਆ ਤਾਂ ਇਹੀ ਡੰਡਾ ਤੁਹਾਡੇ 'ਤੇ ਕਹਿਰ ਬਣ ਕੇ ਟੁੱਟੂਗਾ, ਤਾਂ ਹੀ ਇਹ ਲੋਕ ਥੋੜ੍ਹਾ ਜਿਹਾ ਮਤਲਬ ਇਸ ਤਰੀਕੇ ਆਪਣਾ ਜਿਹੜਾ ਗਲਤ ਕੰਮਾਂ ਤੋਂ ਪਾਸਾ ਵੱਟਣਗੇ। ਸੋ ਇਸ ਕਰਕੇ ਮੇਰੀ ਤਾਂ ਪੰਜਾਬ ਸਰਕਾਰ ਨੂੰ ਵੀ ਇਹੀ ਅਪੀਲ ਆ ਵੀ ਇਹਨਾਂ ਲੋਕਾਂ ਦੀ ਸ਼ਨਾਖਤ ਕਰਕੇ।